ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੋਸਤੋ, ਜਿਸ ਤਰ੍ਹਾਂ ਕਿ ਹਰ ਪਿੰਡ ਵਿੱਚ ਜਾ ਕੇ ਤੁਹਾਨੂੰ ਪਤਾ ਕਿ ਹਰ ਇੱਕ ਪਿੰਡ ਦੇ ਸਰਪੰਚ ਨੂੰ ਵਧਾਈ ਦਿੰਦੇ ਹਾਂ, ਇਸੇ ਤਹਿਤ ਅੱਜ ਅਸੀਂ ਪਿੰਡ ਰਾਮਪੁਰ ਵਿਖੇ ਪਹੁੰਚੇ ਹਾਂ, ਜਿੱਥੋਂ ਦੇ ਸਰਪੰਚ ਹਰਮੇਸ਼ ਸਿੰਘ, ਜੋ ਚਾਰ ਸੌ ਉਨੱਤੀ ਵੋਟਾਂ ਨਾਲ ਮੇਰੇ ਹਿਸਾਬ ਨਾਲ ਹਲਕੇ ਦੇ ਸਭ ਤੋਂ ਵੱਧ ਲੀਡਿੰਗ ਵੋਟਾਂ ਹੋਣਗੀਆਂ ਇਹ ਨਾਲ ਜਿੱਤੇ ਨੇ। ਅੱਜ ਆਪਾਂ ਉਹਨਾਂ ਨਾਲ ਗੱਲਾਂ ਕਰਾਂਗੇ, ਬਹੁਤ ਸਾਰੀਆਂ ਗੱਲਾਂ ਕਰਾਂਗੇ, ਜਿਸ ਤਰ੍ਹਾਂ ਕਿ ਉਹਨਾਂ ਦੇ ਪਿੰਡ ਨੂੰ ਲੈ ਕੇ, ਪਿੰਡ ਦੇ ਡਿਵੈਲਪਮੈਂਟ ਨੂੰ ਲੈ ਕੇ, ਤੇ ਆਪਾਂ ਨਸ਼ਿਆਂ ਦੇ ਬਾਰੇ, ਸਰਕਾਰਾਂ ਦੇ ਬਾਰੇ, ਤੇ ਇੱਕ ਹੋਰ ਜੋ ਉਹਨਾਂ ਤੇ ਜੋ ਲਾਇਆ ਜਾ ਰਿਹਾ ਐਲੀਗੇਸ਼ਨ ਕਿ ਇੱਕ ਇੱਥੇ ਚੱਲਦਾ ਪਿਆ ਕੋਈ ਆਪਣਾ ਕ੍ਰੈਸ਼ਰ ਚੱਲਦਾ ਪਿਆ, ਉਹਦੇ ਬਾਬਤ ਵੀ ਗੱਲ ਕਰਾਂਗੇ। ਸਾਰੀਆਂ ਗੱਲਾਂ ਅੱਜ ਜੋ ਹੈ ਸਰਪੰਚ ਸਾਹਿਬ ਨਾਲ ਆਪਾਂ ਕਰਾਂਗੇ। ਆਓ ਪਹਿਲਾਂ ਤਾਂ ਸਰਪੰਚ ਸਾਹਿਬ ਨੂੰ ਆਪਾਂ ਵਧਾਈ ਦਿੰਦੇ ਹਾਂ। ਸਰਪੰਚ ਸਾਹਿਬ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਲਗਾਤਾਰ ਦੂਜੀ ਵਾਰ ਜਿੱਤਣ ਤੇ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਮਹਾਰਾਜ, ਇੱਥੇ ਆਉਣ ਤੇ, ਸਾਡੇ ਕੋਲ ਆਉਣ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਅੰਕ- ਅਹ ਦੇਖੋ ਸਰਪੰਚ ਸਾਹਿਬ, ਦੂਜੀ ਵਾਰ ਪਾਉਸ ਕਰੀ। ਸਰਪੰਚ ਸਾਹਿਬ, ਜਿੱਦਾਂ ਦੂਜੀ ਵਾਰ ਬਹੁਤ ਘੱਟ ਲੋਕ ਬਣਦੇ ਨੇ ਤੇ ਤੁਹਾਡੀ ਇਮਾਨਦਾਰੀ ਨੂੰ ਇਹ ਵੋਟਾਂ ਪਈਆਂ ਨੇ, ਕਹਿ ਸਕਦੇ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ।
ਹੈ ਨਾ ਜੀ, ਤੁਹਾਡਾ ਕੰਮ ਬੋਲਿਆ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਿੰਡ ਵਾਸੀਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਦੁਬਾਰਾ ਮੈਨੂੰ ਇਸ ਪਿੰਡ ਦੇ ਵਿੱਚ ਸਰਪੰਚ ਬਣਾ ਕੇ ਦੁਬਾਰਾ ਇੱਜ਼ਤ ਮਾਣ ਬਖਸ਼ਿਆ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ।
ਤੇ ਠੀਕ ਹੈ ਜੀ ਸਰਪੰਚ ਸਾਹਿਬ, ਪਹਿਲਾਂ ਹੁਣ ਤੁਹਾਨੂੰ ਆਪਾਂ ਪਿੰਡ ਬਾਰੇ ਪੁੱਛਦੇ ਹਾਂ। ਪਿੰਡ ਦਾ ਆਪਣਾ ਕਿਆ ਆਪਾਂ ਕਹਿ ਦਈਏ ਕਿ ਸੌ ਪਰਸੈਂਟ ਚੋਂ ਕਿੰਨੇ ਪਰਸੈਂਟ ਤੁਸੀਂ ਵਿਕਾਸ ਪਿੰਡ ਵਿੱਚ ਕਰਾ ਚੁੱਕੇ ਹੋ?
ਦੇਖੋ ਜੀ, ਆਪਾਂ ਜਿਹੜੇ ਆਮ ਲੋਕ ਹੈਗੇ ਆ, ਇਹ ਵਿਕਾਸ ਦੀ ਜਿਹੜੀ ਪਰਿਭਾਸ਼ਾ ਆ, ਗਲੀਆਂ ਨਾਲੀਆਂ ਨਾਲ ਜੋੜਦੇ ਆ ਅਸੀਂ।
ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਬਾਰੇ ਮੈਂ ਇਹ ਕਹਿ ਸਕਦਾ ਆ ਵੀ ਪਿੰਡ ਦੀਆਂ ਘੱਟ ਤੋਂ ਘੱਟ ਨੱਬੇ ਪਰਸੈਂਟ ਜਿਹੜੀਆਂ ਗਲੀਆਂ ਨਾਲੀਆਂ ਆ, ਉਹ ਪੱਕੀਆਂ ਕਰ ਦਿੱਤੀਆਂ ਇੰਟਰਲੋਕਾਂ ਦੇ ਨਾਲ।
ਹਾਂਜੀ ਠੀਕ ਹੈ ਜੀ।
ਠੀਕ ਹੈ ਨਾ? ਤੇ ਹੋਰ ਵੀ ਪਿੰਡ ਦੇ ਵਿੱਚ ਬਹੁਤ ਤਰ੍ਹਾਂ ਦੇ ਜਿਹੜੇ ਵਿਕਾਸ ਦੇ ਕੰਮ ਸੀਗੇ, ਰੁਕੇ ਹੋਏ ਸੀ ਕਾਫੀ ਦੇਰ ਤੋਂ, ਉਹ ਵੀ ਆਪਾਂ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਦੇ ਵਿੱਚ ਇੱਕ ਆਪਾਂ ਸਭ ਤੋਂ ਪਹਿਲਾਂ ਤਾਂ ਛੋਟਾ ਜਿਹਾ ਇੱਕ ਅੱਡਾ ਬਣਾਇਆ, ਬੱਸ ਸਟੈਂਡ ਬਣਾਇਆ।
ਹਾਂਜੀ ਠੀਕ ਹੈ ਜੀ।
ਠੀਕ ਆ ਨਾ? ਤੇ ਸਾਡੇ ਪਿੰਡ ਦੇ ਵਿੱਚ ਜਦੋਂ ਵੀ ਬਾਹਰੋਂ ਕੋਈ ਐਂਟਰੀ ਹੁੰਦੀ ਸੀ, ਸਾਨੂੰ ਮੂਹਰੇ ਢੇਰਾਂ ਦਾ ਸਾਹਮਣਾ ਕਰਨਾ ਪੈਂਦਾ ਸੀ।
ਹਾਂਜੀ ਅੱਛਾ ਜੀ, ਬਿਲਕੁਲ ਜੀ।
ਜੋ ਕਿ ਢੇਰਾਂ ਦੇ ਢੇਰ ਬਣ ਬਣ ਕੇ ਸੜਕ ਦੇ ਵਿੱਚ ਆ ਜਾਂਦੇ ਸੀ ਤੇ ਉੱਥੋਂ ਲੰਘਣਾ ਵੀ ਬਹੁਤ ਮੁਸ਼ਕਲ ਹੁੰਦਾ ਸੀ।
ਹਾਂਜੀ ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਆ ਕੇ ਦੋਹਾਂ ਪਾਸਿਆਂ ਦੇ ਢੇਰ ਚੁਕਾਏ ਆ, ਉੱਥੇ ਇੱਕ ਪਾਸੇ ਬਾਉਂਡਰੀ ਬਣਾ ਕੇ ਤੇ ਉਹ ਸੋਲਿਡ ਵੇਸਟ ਮੈਨੇਜਮੈਂਟ ਦਾ ਜਿਹੜਾ ਪ੍ਰੋਜੈਕਟ ਆ, ਸੱਤ ਅੱਠ ਲੱਖ ਰੁਪਈਆ ਲਾ ਕੇ ਉਹ ਬਣਾਇਆ ਹੈਗਾ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਤੁਸੀਂ ਦੇਖ ਸਕਦੇ ਆ, ਯਾਨੀ ਕਿ ਉੱਥੇ ਸਫਾਈ ਆ, ਲੰਘਣ ਲਈ ਵੀ ਮਤਲਬ ਵਧੀਆ ਤਰੀਕੇ ਦੇ ਨਾਲ ਮ, ਜਗ੍ਹਾ ਬਣੀ ਹੋਈ ਆ।
ਹਾਂਜੀ ਹਾਂਜੀ।
ਹੁਣ ਉੱਥੇ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ।
ਠੀਕ ਹੈ ਨਾ? ਤੇ ਦੂਜੇ ਪਾਸੇ ਵੀ ਇਦਾਂ ਜੇਜੋਂ ਰੋਡ ਉਹ ਕਹਿੰਦੇ ਹੈਗੇ ਆ, ਉੱਥੇ ਵੀ ਇਸੇ ਤਰ੍ਹਾਂ ਸੀ।
ਹਾਂਜੀ। ਠੀਕ ਹੈ ਜੀ।
ਉੱਥੋਂ ਵੀ ਆਪਾਂ ਢੇਰ ਵਗੈਰਾ ਚੁਕਾ ਕੇ ਐਨ ਸਾਫ਼ ਕਰ ਦਿੱਤਾ।
ਠੀਕ ਹੈ।
ਬਹੁਤ ਵਧੀਆ ਮ, ਬਣਾਤਾ ਹੈਗਾ।
ਠੀਕ ਹੈ ਜੀ। ਇੱਕ ਤੁਹਾਨੂੰ ਹੋਰ ਗੱਲ ਦਰਸ਼ਕੋ ਦੱਸਣੀ ਭੁੱਲ ਗਿਆ ਕਿ ਜੋ ਸਰਪੰਚ ਸਾਹਿਬ ਨੇ, ਉਹ ਇੱਕ ਪੜ੍ਹੇ ਲਿਖੇ ਸਰਪੰਚ ਸਾਹਿਬ ਨੇ। ਆਪਾਂ ਪਹਿਲਾਂ ਸਰਪੰਚ ਸਾਹਿਬ ਦੀ ਜੋਬ ਬਾਰੇ ਵੀ ਜਾਣਕਾਰੀ ਲੈ ਲਈਏ। ਸਰਪੰਚ ਸਾਹਿਬ ਜੀ, ਆਪਾਂ ਜੋ ਕਿਸ ਚੀਜ਼ ਦੀ ਜੋਬ ਤੇ ਕਿੱਥੋਂ ਤੱਕ ਕੀਤੀ ਹੈ ਜੀ?
ਸਰ, ਮੈਂ ਨਾ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਸੀਨੀਅਰ ਮੈਨੇਜਰ ਦੇ ਤੌਰ ਤੇ ਰਿਟਾਇਰ ਹੋਇਆ।
ਠੀਕ ਹੈ ਜੀ।
ਔਰ ਅਠੱਤੀ ਉਨਤਾਲੀ ਸਾਲ ਮੈਂ ਸਰਵਿਸ ਕੀਤੀ ਆ।
ਠੀਕ ਹੈ ਜੀ।
ਠੀਕ ਹੈ ਨਾ? ਤੇ ਬਾਕੀ ਤੁਸੀਂ ਇਹ ਦੇਖ ਲਓ ਵੀ ਮੇਰਾ ਖਿਆਲ ਵੀ ਬਹੁਤ ਘੱਟ ਇਦਾਂ ਦੇ ਮ, ਤੁਹਾਨੂੰ ਮਿਲਣੇ ਆ ਵੀ ਜਿਹੜੇ ਇਸ ਮਹਿਕਮੇ ਚੋਂ ਰਿਟਾਇਰ ਹੋ ਕੇ ਕੋਈ ਪਿੰਡ ਦੇ ਵਿੱਚ ਮੋਹਰੇ ਹੋਣ।
ਹਾਂਜੀ। ਮੋਹਰੇ ਹੋਣ।
ਤੇ ਹੂੰ
ਬਾਕੀ ਗੱਲ ਸਹੀ ਹੈ ਸਰਪੰਚ ਸਾਹਿਬ, ਕਿਉਂਕਿ ਤੁਹਾਡੇ ਵਰਗੇ ਬੰਦੇ ਮੋਹਰੇ ਹੋਣੇ ਚਾਹੀਦੇ। ਪੜ੍ਹੇ ਲਿਖੇ ਬੰਦੇ ਦਾ ਬੰਦਾ ਨਾ ਜੋ ਇੱਕ ਉਹ ਪਿੰਡ ਨੂੰ ਵਧੀਆ ਢੰਗ ਨਾਲ ਲੀਡ ਕਰ ਸਕਦਾ, ਮੇਰੀ ਮੰਨਣਾ ਇਹ ਹੈ।
ਤੇ ਇਦਾਂ ਸੀ ਵੀ ਮੈਂ ਪਹਿਲੀ ਗੱਲ ਤਾਂ ਸਰਵਿਸ ਜਿਹੜੀ ਵੀ ਨੇੜੇ ਜਾ ਕੀਤੀ, ਚੌਵੀ ਪੱਚੀ ਸਾਲ ਗੜ੍ਹਸ਼ੰਕਰ ਦੇ ਵਿੱਚ ਕੀਤੀ ਆ।
ਠੀਕ ਹੈ ਜੀ।
ਇਸ ਕਰਕੇ ਲੋਕਾਂ ਦੇ ਨਾਲ ਮੇਰਾ ਮੇਰੀ ਬਹੁਤ ਅਟੈਚਮੈਂਟ ਸੀ।
ਠੀਕ ਹੈ ਜੀ।
ਤੇ ਮੇਰੇ ਮਨ ਦੇ ਵਿੱਚ ਵੀ ਸੀਗਾ ਵੀ ਕਿਤੇ ਸਾਨੂੰ ਮੌਕਾ ਮਿਲੇ ਤਾਂ ਪਿੰਡ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਕੰਮ ਕਰਾਈਏ।
ਕਰਾਈਏ।
ਸੋ ਪ੍ਰਮਾਤਮਾ ਨੇ ਮੌਕਾ ਦਿੱਤਾ।
ਹਾਂਜੀ।
ਪਿੱਛੇ ਵੀ ਪਿਛਲੀ ਵਾਰੀ ਵੀ ਪੰਜ ਸਾਲ ਮੇਰੇ ਕੋਲੇ ਸੀ ਸਰਪੰਚੀ, ਪੰਜ ਛੇ ਸਾਲ ਜਿਹੜੀ ਕੀਤੀ ਆ, ਉਹਦੇ ਵਿੱਚ ਅਸੀਂ ਇਹ ਕਾਫੀ ਕੁਛ ਮਤਲਬ ਸੁਧਾਰ ਕਰਨ ਦਾ ਕੋਸ਼ਿਸ਼ ਕੀਤਾ।
ਠੀਕ ਹੈ। ਠੀਕ ਹੈ।
ਕਰੀਬ ਕਰੀਬ ਮੇਰੇ ਹਿਸਾਬ ਨਾਲ
ਹਾਂਜੀ।
ਤਿੰਨ ਤੋਂ ਚਾਰ ਕਰੋੜ ਦੇ ਕਰੀਬ ਕਰੀਬ ਰੁਪਈਆ ਅਸੀਂ ਪਿੰਡ ਦੇ ਵਿੱਚ ਖਰਚ ਦਿੱਤਾ।
ਖਰਚ ਦਿੱਤਾ ਜੀ।
ਵੱਖ-ਵੱਖ ਸੋਰਸਾਂ ਤੋਂ ਇਕੱਠਾ ਕੀਤਾ।
ਠੀਕ ਹੈ ਜੀ।
ਠੀਕ ਹੈ ਨਾ? ਤੇ ਸਾਡੇ ਪਿੰਡ ਦੇ ਇੱਕ ਐਨ ਆਰ ਆਈ ਵੀਰ, ਅਹ ਉਹਨਾਂ ਦੇ ਹਾਂ ਉਹਨਾਂ ਦਾ ਨਾਮ ਹੈਗਾ ਰਮੇਸ਼ ਕੁਮਾਰ ਅਹ ਸ਼ਰਮਾ ਜੀ, ਜਿਹੜੇ ਕਿ ਅਮਰੀਕਾ ਦੇ ਵਿੱਚ ਬਹਿ ਰਹਿੰਦੇ ਆ।
ਹਾਂਜੀ। ਜਿਨ੍ਹਾਂ ਨੇ ਗਰਾਊਂਡ ਬਣਾਉਣ ਵਿੱਚ ਮਦਦ ਕੀਤੀ ਤੁਹਾਡੀ।
ਹਾਂ, ਬਿਲਕੁਲ ਬਿਲਕੁਲ, ਮੈਂ ਦੱਸਣਾ ਚਾਹਨਾ, ਉਹਨਾਂ ਨੇ ਸਾਨੂੰ ਘੱਟ ਤੋਂ ਘੱਟ ਪਝੱਤਰ ਲੱਖ ਰੁਪਏ ਦੀ ਮੈਨੂੰ ਮਦਦ ਕੀਤੀ ਆ, ਜਿਹਦੇ ਨਾਲ ਮੈਂ ਪਿੰਡ ਦੇ ਵਿੱਚ ਕਈ ਤਰ੍ਹਾਂ ਦੇ ਕਈ ਤਰ੍ਹਾਂ ਦੇ ਕੰਮ ਕਰਾਏ ਆ, ਜਿਨ੍ਹਾਂ ਦੇ ਵਿੱਚ ਇੱਕ ਸਾਡੇ ਪਿੰਡ ਦੇ ਵਿੱਚ ਖੱਡ ਵਗਦੀ ਸੀ।
ਹਾਂਜੀ। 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 ਹਾਂਜੀ।
ਉੱਥੇ ਬਹੁਤ ਮਤਲਬ ਅਸਾ ਰੂੜਾ ਜਾਂ ਕੁਝ ਵੀ ਕਹਿ ਸਕਦੇ ਘਾਹ, ਮਤਲਬ ਬਹੁਤ ਮ- ਹੁੰਦਾ ਸੀ।
ਹੁੰਦਾ ਸੀ। ਹਾਂਜੀ।
ਤੇ ਉਹ ਆਪਾਂ ਸਾਰੀ ਸਾਫ਼ ਕਰਾ ਕੇ ਉੱਥੇ ਇਸ ਵੇਲੇ ਪੱਕੀ ਨਹਿਰ ਵਾਂਗੂ ਬਣਾਤੀ ਆ।
ਠੀਕ ਹੈ ਜੀ।
ਬਰਸਾਤ ਦਾ ਪਾਣੀ ਆਂਦਾ, ਐਂਟਰ ਹੁੰਦਾ, ਉਹਦੇ ਵਿੱਚ ਬਾਹਰ ਨਿਕਲ ਜਾਂਦਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਠੀਕ ਹੈ।
ਤੇ ਸਰਪੰਚ ਸਾਹਿਬ, ਜਿਹੜੇ ਤੁਹਾਡੇ ਐਨ ਆਰ ਆਈ ਆ, ਅ, ਉਹਨਾਂ ਨੇ ਤਕਰੀਬਨ ਤੁਸੀਂ ਤੁਹਾਡੇ ਲਈ ਕਿੰਨੀ ਕਿੰਨੀ ਅਮਾਉਂਟ ਤੱਕ ਉਹਨਾਂ ਨੇ ਮਦਦ ਕਰ ਦਿੱਤੀ ਹੋਗੀ?
ਮੈਂ ਤੁਹਾਨੂੰ ਦੱਸਿਆ ਵੀ ਪਝੱਤਰ ਲੱਖ ਦੇ ਕਰੀਬ ਕਰੀਬ ਰੁਪਈਆ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਮੇਰੇ ਥਰੂ ਖਰਚਿਆ।
ਤੁਹਾਡੇ ਥਰੂ ਖਰਚਾ।
ਹਾਂ, ਇੱਕ ਜਿੱਦਾਂ ਟੋਭਾ ਸੀਗਾ ਸਕੂਲ ਦੇ ਨਾਲ ਲੱਗਦਾ, ਸਕੂਲ ਦੇ ਵਿੱਚ ਗਰਾਊਂਡ ਦੀ ਬਹੁਤ ਘਾਟ ਸੀ।
ਹਾਂਜੀ। ਹਾਂਜੀ। ਬਿਲਕੁਲ।
ਸਾਰੇ ਨੌਜਵਾਨਾਂ ਦੀ, ਪਿੰਡ ਦੇ ਲੋਕਾਂ ਦੀ ਇਹ ਡਿਮਾਂਡ ਸੀ ਵੀ ਸਾਡੇ ਪਿੰਡ ਦੇ ਵਿੱਚ ਕੋਈ ਗਰਾਊਂਡ ਨਹੀਂ ਹੈਗੀ।
ਮੰਗ ਮੰਗ ਬਿਲਕੁਲ ਜੀ, ਬਿਲਕੁਲ।
ਅਸੀਂ ਉਹਨਾਂ ਕੋਲ ਰਿਕੁਐਸਟ ਕੀਤੀ ਪੰਡਿਤ ਜੀ ਕੋਲ, ਉਹਨਾਂ ਨੇ ਸਾਡੀ ਮਦਦ ਕੀਤੀ, ਉੱਥੇ ਭਰਤੀ ਪਵਾਤੀ ਔਰ ਇਸ ਵੇਲੇ ਤੁਸੀਂ ਦੇਖੋ ਜਾ ਕੇ ਬਹੁਤ ਵਧੀਆ ਗਰਾਊਂਡ ਬਣ ਗਈ ਆ।
ਹਾਂਜੀ। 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 ਬਣ ਗਈ ਆ।
ਤੇ ਸਰਪੰਚ ਸਾਹਿਬ ਜੀ, ਗਰਾਊਂਡ ਬਹੁਤ ਜ਼ਰੂਰੀ ਹੈ।
ਹਾਂ,
ਜੇ ਆਪਾਂ ਬਸ਼- ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਆ ਤਾਂ ਗਰਾਊਂਡ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਇਹ ਬਹੁਤ ਜ਼ਰੂਰੀ ਹੈ। ਇਹ ਨਸ਼ਿਆਂ ਦਾ ਜਾਲ ਤਾਂ ਸਾਡੇ ਪੰਜਾਬ ਵਿੱਚ ਕਿਆ ਸਾਰੇ ਇੰਡੀਆ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਫੈਲਿਆ ਹੋਇਆ।
ਫੈਲਿਆ ਹੋਇਆ ਜੀ, ਫੈਲਿਆ ਹੋਇਆ, ਲੱਗੀ ਹੋਈ ਹੈ ਜੀ।
ਇਹ ਇੱਕ ਕੋਹੜ ਦੀ ਬਿਮਾਰੀ ਲੱਗੀ ਹੋਈ ਆ ਤੇ ਇਹਨੂੰ ਜੇ ਬਚਾਉਣਾ ਤਾਂ ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਪੈਣੇ, ਬੱਚਿਆਂ ਨੂੰ ਇੱਧਰੋਂ ਮੋੜ ਕੇ ਖੇਡਾਂ ਵੱਲ ਨੂੰ ਲਿਆਉਣਾ ਹੀ ਪਊਗਾ।
ਲਿਆਉਣਾ ਹੀ ਪਊਗਾ ਸਰਪੰਚ ਸਾਹਿਬ। ਜਿ- ਜਿੱਦਾਂ ਹੁਣ ਆਪਾਂ ਨਾ ਇੱਕ ਕੋਡ ਹੋਰ ਵੀ ਆਪਾਂ ਬੱਚਿਆਂ ਨੂੰ ਫੋਨਾਂ ਤੇ ਲਾਤਾ, ਮੇਰੇ ਹਿਸਾਬ ਨਾਲ ਬੱਚਿਆਂ ਨੂੰ ਫੋਨਾਂ ਤੋਂ ਵੀ ਆਪਾਂ ਨੂੰ ਲਾਹ ਕੇ ਨਾ ਗਰਾਊਂਡ 'ਚ ਜ਼ਰੂਰ ਲੈ ਕੇ ਜਾਣਾ ਚਾਹੀਦਾ।
ਹੂੰ ਹੂੰ
ਘੰਟਾ ਨਹੀਂ, ਦੋ ਘੰਟੇ ਉਹਨਾਂ ਦੇ ਜ਼ਰੂਰ ਗਰਾਊਂਡ 'ਚ ਲਾਉਣੇ ਚਾਹੀਦੇ ਆ।
ਇਹ ਤਾਂ ਸਾਡੇ ਜੋ ਬੱਚਿਆਂ ਦੇ ਮਾਂ-ਬਾਪ ਆ, ਸਭ ਤੋਂ ਪਹਿਲਾਂ ਡਿਊਟੀ ਉਹਨਾਂ ਦੀ ਬਣਦੀ ਆ, ਠੀਕ ਹੈ ਨਾ?
ਹਾਂਜੀ, ਉਹਨਾਂ ਦੀ ਬਣਦੀ ਹੈ, ਬਿਲਕੁਲ ਬਿਲਕੁਲ।
ਉਹ ਬੱਚੇ ਤੇ ਧਿਆਨ ਦੇਣ, ਇੱਧਰੋਂ ਉਹਨਾਂ ਨੂੰ ਰੋਕਣ, ਉਹਨਾਂ ਨੂੰ ਖੇਡਾਂ ਪ੍ਰਤੀ ਜਾਂ ਕਿਸੇ ਹੋਰ ਐਕਟੀਵਿਟੀ ਦੇ ਵੱਲ ਨੂੰ ਉਹਨਾਂ ਦੀ ਰੁਚੀ ਪੈਦਾ ਕਰਨ।
ਹਾਂਜੀ ਹਾਂਜੀ, ਰੁਚੀ ਪੈਦਾ ਕਰਨੀ, ਬਿਲਕੁਲ ਜੀ, ਬਿਲਕੁਲ। ਤੇ ਸਰਪੰਚ ਸਾਹਿਬ, ਦੂਜਾ ਇੱਦਾਂ ਹੈ, ਜਿਹੜੀ ਆਪਣਾ ਮੌਕੇ ਦੀਆਂ ਸਰਕਾਰਾਂ ਆ, ਚੱਲ ਰਹੀ ਸਰਕਾਰ ਭਗ- ਸ਼੍ਰੀ ਭਗਵੰਤ ਮਾਨ ਸਿੰਘ ਮਾਨਯੋਗ ਮੁੱਖ ਮੰਤਰੀ ਦੀ ਰਹਿਨੁਮਾਈ ਹੇਠ ਸਰਕਾਰ ਚੱਲ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਨੇ?
ਇਹਦੇ ਬਾਰੇ ਤਾਂ ਮੈਂ ਇਹ ਕਹਿ ਸਕਦਾ ਵੀ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਇਹ ਸਰਕਾਰ ਆ, ਠੀਕ ਹੈ ਨਾ?
ਠੀਕ ਹੈ ਜੀ। ਹਾਂਜੀ।
ਤੇ ਇਹਦੇ ਆਉਣ ਦੇ ਨਾਲ ਪਿੰਡਾਂ ਦੇ ਵਿੱਚ ਮੇਰੇ ਹਿਸਾਬ ਨਾਲ ਡਿਵੈਲਪਮੈਂਟ ਵਿੱਚ ਵਾਧਾ ਹੋਇਆ।
ਹਾਂਜੀ, ਵਾਧਾ ਹੋਇਆ।
ਜਿੱਦਾਂ ਕਿ ਮੈਂ ਤਾਂ ਆਪਣੀ ਉਦਾਹਰਨ ਦੇ ਸਕਦਾ, ਠੀਕ ਹੈ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਮੈਨੂੰ ਇਹ ਸਾਡੇ ਆਪਣੇ ਜੈ ਕ੍ਰਿਸ਼ਨ ਸਿੰਘ ਜੀ ਰੋੜੀ, ਸਾਡੇ ਐਮ ਐਲ ਏ ਸਾਹਿਬ, ਪੰਜਾਬ ਦੇ ਡਿਪਟੀ ਸਪੀਕਰ ਨੇ, ਠੀਕ ਹੈ ਨਾ?
ਹਾਂਜੀ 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 ਹਾਂਜੀ, ਉਹਨਾਂ ਹਾਂਜੀ ਹਾਂਜੀ, ਉਹਨਾਂ ਤੇ ਆਉਣਾ ਸੀ ਹੁਣ ਮੈਂ। ਉਹਨਾਂ ਦੀ ਰ- ਤੁਹਾਨੂੰ ਕਿੱਦਾਂ ਦੀ ਲੱਗਦੀ ਰਹਿਨੁਮਾਈ ਉਹਨਾਂ ਦੀ ਘਰ ਦੀ ਕਰਨ ਦੀ?
ਹਾਂ, ਉਹਨਾਂ ਦੀ ਹਾਂ ਉਹ ਬਹੁਤ ਵਧੀਆ ਜੀ, ਬਹੁਤ ਵਧੀਆ, ਸ਼ਲਾਘਾਯੋਗ ਆ।
ਹਾਂਜੀ।
ਮੈਂ ਦੱਸਣ ਲੱਗਾ ਸੀ, ਉਹਨਾਂ ਨੇ ਮੈਨੂੰ ਆਹ ਪਿੰਡ ਨੂੰ ਪੰਚਾਇਤ ਘਰ ਬਣਾਉਣ ਦੇ ਲਈ ਚਾਲੀ ਲੱਖ ਰੁਪਈਏ ਦੀ ਗ੍ਰਾਂਟ ਮਨਜ਼ੂਰ ਕੀਤੀ ਆ, ਜਿਹਦੇ ਵਿੱਚੋਂ ਪਹਿਲੀ ਕਿਸ਼ਤ ਵੀਹ ਲੱਖ ਰੁਪਈਏ ਦੀ ਸਾਨੂੰ ਦੇ ਚੁੱਕੇ ਆ।
ਹਾਂਜੀ। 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 ਠੀਕ ਹੈ ਜੀ। ਹਾਂਜੀ।
ਹੁਣ ਆਹ ਅਸੀਂ ਹੁਣ ਚਾਰਜ ਲੈ ਲੈਣਾ ਹੈਗਾ ਜੀ ਸਰਪੰਚੀ ਦਾ, ਤੇ ਅਸੀਂ ਉਹ ਹੁਣ ਪੰਚਾਇਤ ਘਰ ਬਣਾਉਣਾ ਸ਼ੁਰੂ ਕਰ ਦੇਣਾ ਹੈਗਾ।
ਦੇ ਚੁੱਕੇ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਸੋ ਮੈਂ ਇਹਨਾਂ ਦਾ, ਮੈਨੂੰ ਆਹ ਮੰਚ ਮਿਲ ਗਿਆ ਤੁਹਾਡਾ, ਮੈਂ ਇਸ ਮੰਚ ਤੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਹਾਂਜੀ। ਹਾਂ, ਠੀਕ ਹੈ ਜੀ।
ਹਾਂ, ਧੰਨਵਾਦ ਕਰਦਾ।
ਠੀਕ ਹੈ। ਤੇ ਇੱਕ ਹੋਰ ਹੈ, ਜਿੱਦਾਂ ਹੁਣ ਆਪਣੇ ਪਹਿਲੇ ਵੀ ਐਮ ਐਲ ਏ ਬਣਦੇ ਸੀ ਤੇ ਪਹਿਲੇ ਐਮ ਐਲ ਏ ਨੂੰ ਕਹਿੰਦੇ ਮਿਲਣ ਤੇ ਹੁਣ ਜਿਹੜੇ ਐਮ ਐਲ ਏ ਇਹ ਬਣੇ ਨੇ ਤੇ ਇੱਕ ਡਿਪਟੀ ਸਪੀਕਰ ਵੀ ਨੇ, ਤੇ ਇੱਕ ਐਮ ਐਲ ਏ ਤੇ ਡਿਪਟੀ ਸਪੀਕਰ ਬਹੁਤ ਤੁਹਾਨੂੰ ਪਤਾ ਇਹ ਪੋਸਟ ਉੱਚੀ ਹੁੰਦੀ ਹੈ, ਤੇ ਮਿਲਣ 'ਚ ਇਹਨਾਂ ਨੂੰ ਕਿੰਨੀ ਕੁ ਆਸਾਨੀ ਹੈ?
ਬਹੁਤ ਬੜੀ ਪੋਸਟ ਆ। ਇਹਨਾਂ ਨੂੰ ਆਸਾਨੀ ਤਾਂ ਮੈਂ ਕਹਿੰਦਾ ਏਦਾਂ ਅਸੀਂ ਕਦੀ ਕਿਸੇ ਨੂੰ ਮਿਲੇ ਹੀ ਨਹੀਂ ਜਿੱਦਾਂ ਇੱਥੇ ਮਿਲਦੇ ਹਾਂ ਅਸੀਂ ਜਾ ਕੇ।
ਹਾਂਜੀ।
ਖੁੱਲ੍ਹਾ ਦਰਬਾਰ ਲੱਗਦਾ ਸੋਮਵਾਰ ਤੇ ਵੀਰਵਾਰ ਪੱਕਾ ਹੈ ਇਹਨਾਂ ਦਾ, ਜਿਹੜਾ ਮਰਜ਼ੀ ਜਾਵੇ ਆਪਣੀ ਉੱਥੇ ਜਾ ਕੇ ਜੋ ਵੀ ਡਿਮਾਂਡ ਹੈਗੀ ਆ, ਆਪਣੀ ਦੁੱਖ ਤਕਲੀਫ ਦੱਸੇ।
ਹਾਂਜੀ। ਹਾਂਜੀ,
ਤੇ ਕਈਆਂ ਕਈਆਂ ਦਾ ਮਤਲਬ ਪ੍ਰੋਬਲਮ ਦਾ ਹੱਲ ਤਾਂ ਮੌਕੇ ਤੇ ਹੀ ਹੋ ਜਾਂਦਾ ਜੀ।
ਮੌਕੇ ਤੇ ਹੋ ਜਾਂਦਾ ਜੀ।
ਹਾਂ, ਬਹੁਤ ਵਧੀਆ ਸਰਕਾਰ ਆ ਜੀ।
ਤੇ ਇੱਦਾਂ ਤੁਹਾਨੂੰ ਤਾਂ ਲੱਗਦਾ ਨਹੀਂ ਕਿ ਹਰ ਇੱਕ ਜੇ ਹਲਕੇ ਦੇ ਵਿੱਚ ਵਿਧਾਇਕ ਇੱਦਾਂ ਕਰੇ ਜਿਸ ਤਰ੍ਹਾਂ ਇਹ ਕਰਦੇ ਨੇ ਮਿਲਣ ਨੂੰ, ਹਰ ਇੱਕ ਵਿਧਾਇਕ ਇੱਦਾਂ ਮਿਲੇ ਜਾਂ ਮਿਲੇ ਦਰ ਸੰਗਤ ਦਰਸ਼ਨ ਕਰੇ, ਤਾਂ ਉਹ ਵਿਧਾਇਕ ਕਦੇ ਜ਼ਿੰਦਗੀ 'ਚ ਮੇਰੇ ਹਿਸਾਬ ਨਾਲ ਪਿੱਛੇ ਨਹੀਂ ਜਾ ਸਕਦਾ।
ਬਈ ਬਿਲਕੁਲ ਸਹੀ ਗੱਲ ਆ, ਕਿਉਂਕਿ ਮ- ਅਸੀਂ ਜਿਹੜਾ ਇਲੈਕਸ਼ਨ ਲੜਦੇ ਆ, ਵੋਟਾਂ ਦੇ ਸਹਿਯੋਗ, ਵੋਟਾਂ ਦੇ ਸਿਰ ਤੇ ਹੀ ਲੜਦੇ ਆ।
ਹਾਂਜੀ, ਬਿਲਕੁਲ ਜੀ।
ਵੋਟਾਂ ਇਹ ਬੰਦਿਆਂ ਦੀਆਂ ਹੁੰਦੀਆਂ, ਠੀਕ ਹੈ ਨਾ?
ਹਾਂਜੀ।
ਤੇ ਬੰਦਿਆਂ ਦੇ ਨਾਲ ਉਹ ਮਤਲਬ ਸਿੱਧਾ ਰਾਬਤਾ ਇਹਨਾਂ ਨੇ ਕਾਇਮ ਕੀਤਾ ਆ।
ਹਾਂਜੀ।
ਮੇਰਾ ਖਿਆਲ ਤਾਂ ਵੀ ਇਹਨਾਂ ਨੂੰ ਗਾਹਾਂ ਵੀ ਕੋਈ ਹਰਾ ਨਹੀਂ ਸਕਦਾ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਅਸੀਂ ਤਾਂ ਜੇ ਰਿਜ਼ਲਟ ਦੱਸ ਦਿੰਦੇ ਭਾਈ, ਠੀਕ ਹੈ ਨਾ?
ਹਾਂਜੀ, ਕਿਉਂਕਿ ਜਿਹੜਾ ਬੰਦਾ ਇੰਨਾ ਹਰੇਕ ਨਾਲ ਅਟੈਚਮੈਂਟ ਹੋਵੇ ਅਤੇ ਹਰੇਕ ਦੀ ਗੱਲ ਮੰਨਦਾ ਹੋਵੇ, ਹਰੇਕ ਦਾ ਕੰਮ ਕਰਦਾ ਹੋਵੇ, ਉਹਨਾਂ ਨੂੰ ਹਰਾਉਣਾ ਜੇ ਕਹਿ ਦਈਏ ਮੁਸ਼ਕਿਲ ਨਹੀਂ, ਨਾਮੁਮਕਿਨ ਹੀ ਹੁੰਦਾ ਜੀ।
ਬਹੁਤ ਨਾਮ।
ਹਾਂਜੀ, ਅਤੇ ਹੁਣ ਸਰਪੰਚ ਸਾਹਿਬ ਆਪਾਂ ਇੱਕ ਆਈਏ, ਜਿੱਦਾਂ ਹੁਣ ਤੁ ਸਾਡੇ ਪਿੰਡ ਦੇ ਵਿੱਚ ਜਿਹੜੇ ਮੇਨ ਮੇਨ ਕੋਈ ਕੰਮ ਰਹਿੰਦਾ, ਜਿਹੜਾ ਅਸੀਂ ਕਹਿ ਦਈਏ ਕਿ ਇਹ ਕੰਮ ਸਾਨੂੰ ਜ਼ਰੂਰੀ ਕਰਾਉਣਾ ਚਾਹੀਦਾ, ਉਹ ਕਿਹੜੇ ਕਿਹੜੇ ਕੰਮ ਨੇ ਤੁਹਾਨੂੰ ਲੱਗਦੇ?
ਹੂੰ ਹੂੰ। ਸਭ ਤੋਂ ਪਹਿਲਾਂ ਤਾਂ ਜੀ ਇੱਕ ਆਪਾਂ ਸੀਚੇਵਾਲ ਮਾਡਲ ਬਣਾ ਰਹੇ ਹਾਂ ਪੌਂਡ, ਠੀਕ ਹੈ ਨਾ ਜੀ?
ਠੀਕ ਹੈ ਜੀ।
ਉਹ 'ਤੇ ਕਾਫੀ ਪੈਸਾ ਆਪਾਂ ਲਾ ਵੀ ਚੁੱਕੇ ਹਾਂ ਪਿਛਲੀ ਸਰਪੰਚੀ ਦੇ ਵਿੱਚ, ਤੇ ਇਹ ਮੇਰਾ ਇੱਕ ਇਹ ਵੀ ਸੁਪਨਾ ਆ, ਤੇ ਇਹ ਮੈਂ ਕਿਸੇ ਵੀ ਹਾਲ ਦੇ ਵਿੱਚ ਪੂਰਾ ਕਰਨਾ ਚਾਹੁੰਦਾ।
ਹਾਂਜੀ। ਠੀਕ ਹੈ ਜੀ। ਸੁਪਨਾ ਹੈ ਜੀ, ਠੀਕ ਹੈ ਜੀ। ਪੂਰਾ ਕੰਮ ਹੈ ਜੀ।
ਮੈਂ ਇਹ ਗੌਰਮੈਂਟ ਤੋਂ ਵੀ ਡਿਮਾਂਡ ਕਰਦਾ ਵੀ ਇਹਦੇ ਲਈ ਸਾਡੀ ਨਾ ਮਤਲਬ ਖੁੱਲ੍ਹ ਕੇ ਮਦਦ ਕੀਤੀ ਜਾਵੇ, ਕਿਉਂਕਿ ਜੋ ਪਿੰਡ ਦੀ ਵੇਸਟ ਪਾਣੀ ਹੈਗਾ, ਵੇਸਟ ਪਾਣੀ ਹੈਗਾ, ਸਾਰਾ ਆਪਾਂ ਉੱਥੇ ਪਾਈਪਾਂ ਦੇ ਥਰੂ ਮਤਲਬ ਪੈਪ ਵਿਛਾਤੇ ਹੋਏ ਆ, ਉੱਥੇ ਤੱਕ ਕਨੈਕਸ਼ਨ ਲੈ ਗਏ ਹੋਏ ਆ।
ਹਾਂਜੀ। ਠੀਕ ਹੈ ਜੀ। ਹਾਂਜੀ। ਵੇਸਟ ਵਾਲੇ। ਹਾਂਜੀ।
ਹਲੇ ਚਾਲੂ ਨਹੀਂ ਕੀਤਾ।
ਠੀਕ ਹੈ ਜੀ।
ਚਾਲੂ ਇਸ ਕਰਕੇ ਨਹੀਂ ਕੀਤਾ ਕਿਉਂਕਿ ਇਹ ਪੌਂਡ ਜਿਹੜਾ ਹਲੇ ਇਨਕੰਪਲੀਟ ਆ।
ਹਾਂਜੀ। ਠੀਕ ਹੈ ਜੀ।
ਸੋ ਮੈਂ ਵੀ ਇਹ ਤਾਂ ਤੁਹਾਡੇ ਥਰੂ ਰਿਕੁਐਸਟ ਕਰਦਾ ਹੈਗਾ ਵੀ ਸਾਨੂੰ ਇਹਦੇ ਲਈ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਇਸ ਪ੍ਰੋਜੈਕਟ ਨੂੰ ਸਿਰੇ ਚੜ੍ਹਾ ਸਕੀਏ, ਠੀਕ ਹੈ ਨਾ?
ਠੀਕ ਹੈ ਜੀ। ਪੂਰਾ ਕਰ। ਠੀਕ ਹੈ ਜੀ।
ਤੇ ਹੋਰ ਪਿੰਡ ਦੇ ਵਿੱਚ ਇੱਕ ਬੱਚਿਆਂ ਲਈ ਜਿੰਮ ਘਰ ਦੀ ਵੀ ਲੋੜ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹਦੇ ਲਈ ਵੀ ਮੈਂ ਮਤਲਬ ਗੌਰਮੈਂਟ ਤੋਂ ਚਾਹਨਾ ਕਿ ਸਾਨੂੰ ਇਹ ਬਿਲਡਿੰਗ ਬਣਾਉਣ ਦੇ ਲਈ ਨਾ ਗ੍ਰਾਂਟ ਦਿੱਤੀ ਜਾਵੇ।
ਅਤੇ ਬੱਚਿਆਂ ਲਈ ਆਪਾਂ ਕਹੀਏ ਜੇ ਆਪਾਂ ਸਰਪੰਚ ਸਾਹਿਬ ਜੀ, ਬੱਚਿਆਂ ਲਈ ਇਕੱਲਿਆਂ ਲਈ, ਕੁੜੀਆਂ ਅਤੇ ਮੁੰਡਿਆਂ ਲਈ ਸਾਂਝਾ ਜਿੰਮ ਇੱਕ ਬਣਾਇਆ ਜਾਵੇ, ਹੈ ਨਾ?
ਸਾਂਝਾ ਜੀ, ਸਾਂਝਾ ਸਾਂਝਾ, ਕੁੜੀਆਂ ਔਰ ਮੁੰਡਿਆਂ ਦਾ ਕੋਈ ਫਰਕ ਹੀ ਨਹੀਂ ਹੈਗਾ।
ਅੱਜ ਦੇ ਟਾਈਮ 'ਚ ਕੋਈ ਫਰਕ ਨਹੀਂ ਹੈਗਾ ਜੀ।
ਹਾਂ, ਕੋਈ ਫਰਕ ਨਹੀਂ ਹੈਗਾ, ਠੀਕ ਹੈ ਨਾ?
ਹਾਂਜੀ।
ਬੱਚਿਆਂ ਲਈ ਮਤਲਬ ਮੁੰਡਿਆਂ ਲਈ ਕੁੜੀਆਂ ਲਈ ਸਾਂਝਾ ਮਤਲਬ ਹੋਣਾ ਚਾਹੀਦਾ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਹਮ,
ਹਾਂਜੀ। ਅਤੇ ਹੋਰ ਜਿੱਦਾਂ ਕਹਿ ਦਈਏ ਜਿਹੜੀਆਂ ਆਪਣੀਆਂ ਸੜਕਾਂ ਜਿਹੜੀਆਂ ਹੁਣ ਬਣੀਆਂ ਇੰਟਰਲੋਕ ਨਾਲ, ਹਰ ਇੱਕ ਪਿੰਡ ਵਿੱਚ ਤਕਰੀਬਨ ਬਣ ਚੁੱਕੀਆਂ ਨੇ ਉਹ, ਤੁਹਾਡੇ ਪਿੰਡ ਦੀਆਂ ਉਹ ਗਲੀਆਂ ਜਿੱਦਾਂ ਕਹਿ ਦਈਏ ਉਹ ਕੰਪਲੀਟ ਹੋ ਚੁੱਕੀਆਂ ਪੂਰੀਆਂ?
ਹਮ, ਗਲੀਆਂ। ਹਾਂ, ਮੈਂ ਤੁਹਾਨੂੰ ਦੱਸਿਆ ਤਕਰੀਬਨ ਤਕਰੀਬਨ ਪਿੰਡ ਦੀਆਂ ਜਿਹੜੀਆਂ ਗਲੀਆਂ ਹੈ ਨਾ, ਉਹ ਮੈਂ ਇਹ ਕਹਿ ਸਕਦਾ ਅੱਸੀ ਤੋਂ ਨੱਬੇ ਪਰਸੈਂਟ ਦੇ ਦਰਮਿਆਨ ਨਾ ਮਤਲਬ ਬਣ ਚੁੱਕੀਆਂ ਹੈਗੀਆਂ।
ਹਾਂਜੀ। ਦਸ ਕੁ ਪਰਸੈਂਟ ਹਾਂਜੀ।
ਦਸ ਪਰਸੈਂਟ ਰਹਿੰਦੀਆਂ, ਉਹ ਵੀ ਮੈਂ ਇਹ ਕਹਿ ਸਕਦਾ ਜਿੱਦਾਂ ਨਵੀਆਂ ਆਬਾਦੀਆਂ ਕੋ ਬਣਦੀਆਂ ਹੈਗੀਆਂ, ਬਾਹਰ ਜਾ ਕੇ ਮਤਲਬ ਲੋਕੀ ਵ- ਵਸਣ ਲੱਗ ਪੈਂਦੇ ਹੈਗੇ, ਉਹਨਾਂ ਦੇ ਘਰਾਂ ਤੱਕ ਜਾਣ ਲਈ ਮਤਲਬ ਜਿਹੜੀਆਂ ਗਲੀਆਂ ਨਾਲੀਆਂ ਹੈਗੀਆਂ ਉਹ ਜ਼ਰੂਰ ਰਹਿੰਦੀਆਂ ਹੈਗੀਆਂ।
ਹਾਂਜੀ। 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 ਹਾਂਜੀ।
ਬਾਕੀ ਪਿੰਡ ਦੀਆਂ ਤਕਰੀਬਨ ਤਕਰੀਬਨ ਨਾ ਗਲੀਆਂ ਆਪਾਂ ਬਣਾਤੀਆਂ ਆ।
ਹਾਂਜੀ।
ਤੇ ਇੱਕ ਨਾਲ ਲੱਗਦੀ ਮੈਂ ਇਹ ਕਹਿੰਦਾ ਵੀ ਸਾਡੇ ਪਿੰਡ ਦੇ ਵਿੱਚੋਂ ਇੱਕ ਸੜਕ ਮ- ਲੰਘਦੀ ਹੈਗੀ ਆ, ਇਹਦੇ ਬਾਰੇ ਮੈਂ ਉੱਦਾਂ ਕਈਆਂ ਮੰਚਾਂ ਤੋਂ ਰੌਲੀ ਸਾਹਿਬ ਨੂੰ ਰਿਕੁਐਸਟ ਵੀ ਬਹੁਤ ਵਾਰੀ ਕਰ ਚੁੱਕਾ ਵੀ ਮਹਾਰਾਜ ਵੀ ਇਹ 'ਤੇ ਕਿਰਪਾ ਕਰੋ ਵੀ ਇਹ ਸਾਡੀ ਸੜਕ ਬਣਾ ਦਿਓ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਖੈਰ ਇਹ ਆ ਵੀ ਸਾਨੂੰ ਮਤਲਬ ਵਾਅਦਾ ਕਰ ਜਾਂਦੇ ਉੱਦਾਂ, ਕੋਈ ਐਸੀ ਗੱਲ ਨਹੀਂ, ਪਰ ਹਲੇ ਤੱਕ ਅਧੂਰੀ ਆ।
ਹਾਂਜੀ।
ਇਹ ਇਹ ਵੀ ਮੈਂ ਮਤਲਬ ਰਿਕੁਐਸਟ ਕਰਦਾ ਵੀ ਹਾਂ, ਇਹ ਬਹੁਤ ਇਲਾਕੇ ਦੀ ਡਿਮਾਂਡ ਹੈ।
ਅਧੂਰੀ ਹੈ। ਹਾਂ, ਵੀ ਬਣਾਈ ਜਾਵੇ। ਇਲਾਕੇ ਦੀ ਡਿਮਾਂਡ ਹੈ ਬਹੁਤ, ਕਿਉਂਕਿ ਇਹ ਕਈਆਂ ਪਿੰਡਾਂ ਨੂੰ ਲੱਗਦੀ ਹੈ ਨਾ।
ਹਾਂ,
ਹਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਦੂਜੇ ਨੰਬਰ 'ਤੇ ਨਾ ਇੱਕ ਆਪਣਾ ਜਿੱਦਾਂ ਹੁਣ ਕਹਿ ਦਈਏ ਹਰੇਕ ਪਿੰਡ ਦੀ ਇੱਕ ਵੱਡੀ ਪ੍ਰੋਬਲਮ ਰਹੀ ਹੈ ਪਾਣੀ, ਜਿਹੜਾ ਆਪਣਾ ਟੋਭੇ ਤੱਕ ਪਾਣੀ ਜਾਂਦਾ ਆ, ਤੇ ਤੁਹਾਡੇ ਕਿੱਦਾਂ ਸਹੀ ਹੈ? ਤੁਹਾਨੂੰ ਵੀ ਸੋਲਰ ਮੋਟਰ ਤੁਸੀਂ ਵੀ?
ਬਿਲਕੁਲ ਬਿਲਕੁਲ ਬਿਲਕੁਲ, ਇਹਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ। ਚਲੋ ਹਲੇ ਤਾਂ ਮੈਂ ਕਹਿ ਸਕਦਾ ਵੀ ਜਿੱਦਾਂ ਸਾਡਾ ਟੋਭਾ ਜਿਹੜਾ ਕੰਪਲੀਟ ਨਹੀਂ ਹੋਇਆ ਹੈਗਾ, ਹਾਂ, ਅੰਡਰ ਕੰਸਟਰਕਸ਼ਨ ਹੈਗਾ, ਤੇ ਉਹ ਜਦੋਂ ਬਣ ਗਿਆ ਤੇ ਇਹ ਤਾਂ ਆਟੋਮੈਟਿਕਲੀ ਇਸ ਚੀਜ਼ ਦੀ ਡਿਮਾਂਡ ਹੋਣੀ ਹੈਗੀ ਆ, ਉਹਨੂੰ ਭਰਨਾ ਵੀ ਹੈਗਾ, ਉਹਨੂੰ ਖਾਲੀ ਕਰਨ ਦੇ ਲਈ ਸੋਲਰ ਪੰਪ ਵਗੈਰਾ ਦੀ ਤਾਂ ਲੋੜ ਪੈਣੀ ਹੈਗੀ ਆ।
ਇਨਕੰਪਲੀਟ ਹੈ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਤੇ ਦੂਜੇ ਨੰਬਰ 'ਤੇ ਇਹ ਇੱਕ ਬਹੁਤ ਵਧੀਆ ਕਹਿ ਦਈਏ ਦੂਜੀ ਹੈ ਕਿ ਇਹਦੇ ਨਾਲ ਇੱਦਾਂ ਹੈ ਨਾ ਕਿ ਧਰਤੀ ਹੇਠਲਾ ਪਾਣੀ ਬਚਣਾ ਅਤੇ ਕਿਸਾਨਾਂ ਨੂੰ ਆਪਾਂ ਦੇ ਸਕਦੇ ਹਾਂ ਪਾਣੀ, ਕਿਸਾਨਾਂ ਦੇ ਜ਼ਮੀਨਾਂ ਨੂੰ ਪਾਣੀ ਇੱਕ ਕ- ਖਾਦ ਦੀ ਤਰ੍ਹਾਂ ਹੀ ਲੱਗਦਾ ਹੈ ਜੀ, ਕਿ ਨਹੀਂ ਜੀ?
ਹੂੰ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਸ ਤਰ੍ਹਾਂ ਲੱਗਦਾ ਆ।
ਇਹ-
ਅਤੇ ਦੂ ਹਾਂਜੀ।
ਹਾਂ, ਆਹੋ, ਇਹ ਇਹ ਕਹਿਣ ਦਾ ਮਤਲਬ ਇਹ ਆ ਵੀ ਇਸ ਪਾਣੀ ਦੇ ਵਿੱਚ ਕਾਫੀ ਤੱਤ ਜਿਹੜੇ ਹੈਗੇ ਉਹ ਰਲੇ ਹੁੰਦੇ ਆ, ਉਹ ਖੇਤੀ ਲਈ ਮ- ਉਪਜਾਊ ਯੋਗ ਹੁੰਦੇ ਆ।
ਉਪਜਾਊ ਯੋਗ ਹੁੰਦੇ ਆ, ਬਿਲਕੁਲ ਬਿਲਕੁਲ ਜੀ।
ਹਾਂ, ਬਿਲਕੁਲ।
ਹਾਂਜੀ, ਅਤੇ ਆਪਣੇ ਜਿਹੜੇ ਸ਼ਮਸ਼ਾਨ ਘਾਟ ਦੇ ਆ ਜੀ, ਸ਼ਮਸ਼ਾਨ ਘਾਟ ਬਾਰੇ ਆਪਾਂ ਹੁਣ ਆ ਜਾਈਏ, ਕਈਆਂ ਪਿੰਡਾਂ ਦੇ ਵਿੱਚ ਸ਼ਿਕਾਇਤਾਂ ਨੇ ਕਿ ਸ਼ਮਸ਼ਾਨ ਘਾਟ ਦੀਆਂ ਕਿ ਸਾਡੇ ਸ਼ਮਸ਼ਾਨ ਘਾਟ ਅਧੂਰੇ ਨੇ, ਸਾਨੂੰ ਚਾਰ ਦੀਵਾਰੀ ਨਹੀਂ ਹੈਗੀ, ਕਿਤੇ ਕਿਤੇ ਛੱਤ ਹੀ ਹੈ ਨਹੀਂ, ਕਿਤੇ ਕੁਛ ਹੈ ਨਹੀਂ।
ਹੂੰ ਹੂੰ ਹੂੰ।
ਆਪਣੇ ਪਿੰਡ ਵਿੱਚ ਸ਼ਮਸ਼ਾਨ ਘਾਟ ਪੂਰੇ ਕੰਪਲੀਟ ਕੀਤੇ ਹੋਏ ਤੁਸੀਂ?
ਸਾਡੇ ਪਿੰਡ ਦੇ ਵਿੱਚ ਦੋ ਸ਼ਮਸ਼ਾਨ ਘਾਟ ਆ, ਠੀਕ ਆ।
ਹਾਂਜੀ।
ਇੱਕ ਤਾਂ ਖੈਰ ਥੋੜ੍ਹਾ ਬਹੁਤਾ ਪਹਿਲਾਂ ਬਣਿਆ ਸੀ, ਕੁਛ ਉਹਦੇ ਵਿੱਚ ਹਿੱਸਾ ਅਸੀਂ ਵੀ ਪਾਇਆ, ਜਿੱਦਾਂ ਕਿ ਉਹਦੀ ਚਾਰ ਦੀਵਾਰੀ ਕਰਨ ਦੀ ਕੋਸ਼ਿਸ਼ ਕੀਤੀ, ਨਿਆਂ ਵਗੈਰਾ ਭਰ ਦਿੱਤੀਆਂ ਹੈਗੀਆਂ, ਲੇਕਿਨ ਹਲੇ ਚਾਰ ਦੀਵਾਰੀ ਕਰਨੀ ਬਾਕੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਹੈ ਜੀ।
ਤੇ ਬਾਕੀ ਇੱਕ ਇੱਕ ਸ਼ਮਸ਼ਾਨ ਘਾਟ ਸਾਡਾ ਜੇਜੋਂ ਰੋਡ ਤੇ ਪੈਂਦਾ ਹੈਗਾ, ਠੀਕ ਆ ਨਾ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਦਾ ਜਦੋਂ ਆਪਾਂ ਮਤਲਬ ਸਰਪੰਚ ਬਣੇ ਆ ਨਾ ਪਹਿਲ ਪਹਿਲੀ ਵਾਰੀ ਜਦੋਂ ਬਣੇ ਆ, ਉਸ ਵੇਲੇ ਬਹੁਤ ਉਹਦਾ ਮੰਦਾ ਹਾਲ ਸੀਗਾ।
ਹਾਂਜੀ। ਠੀਕ ਹੈ ਜੀ।
ਉੱਥੇ ਜਾਣਾ ਬਹੁਤ ਮੁਸ਼ਕਲ ਸੀਗਾ, ਕੰਡੇ, ਝਾੜੀਆਂ, ਐਰਾ ਵਗੈਰਾ ਬਹੁਤ ਕੁਛ ਸੀਗਾ ਉੱਥੇ। ਉਹ ਆਪਾਂ ਸਾਰਾ ਕੁਝ ਸਾਫ਼ ਕਰਾ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਤਿਆਰ ਕਰਦਾ, ਉਹ ਬਿਲਕੁਲ ਕੰਪਲੀਟ ਆ ਉਹ, ਸਿਰਫ ਇੱਕ ਉੱਥੇ ਬਰਾਂਡੇ ਦੀ ਘਾਟ ਆ, ਠੀਕ ਹੈ ਨਾ।
ਠੀਕ ਹੈ ਜੀ। ਠੀਕ ਹੈ। ਤਿਆਰ ਕਰਾ। ਠੀਕ ਹੈ। ਠੀਕ ਹੈ ਜੀ।
ਤੇ ਜਿਹੜਾ ਇੱਧਰ ਦੇ ਮੈਂ ਸ਼ਮਸ਼ਾਨ ਘਾਟ ਦੀ ਮੈਂ ਗੱਲ ਕਰਦਾ, ਉੱਥੇ ਵੀ ਬਰਾਂਡੇ ਦੀ ਘਾਟ ਆ, ਤੇ ਬਾਕੀ ਸਭ ਕੁਝ ਤਕਰੀਬਨ ਠੀਕ ਆ।
ਹਾਂਜੀ। ਹਾਂਜੀ।
ਪਰ ਇਹ ਮੈਂ ਕਹਿ ਸਕਦਾ ਵੀ ਜਿੱਦਾਂ ਇਹਨਾਂ ਸ਼ਮਸ਼ਾਨ ਘਾਟਾਂ ਦਾ ਸੁੰਦਰੀਕਰਨ ਨਾ, ਉਹਦੇ ਵਿੱਚ ਘਾਟ ਆ, ਉਹ ਉਹ ਨਹੀਂ ਹੋ ਸਕਿਆ ਹਾਲੇ ਤੱਕ ਸੁੰਦਰੀਕਰਨ।
ਜੀ।
ਉਹ ਮੈਂ ਚਾਹੁੰਦਾ ਵੀ ਇਹ ਵੀ ਕਿਸੇ ਨਾ ਕਿਸੇ ਤਰ੍ਹਾਂ ਫੁੱਲ ਬੂਟੇ ਉੱਥੇ ਲ- ਲੱਗਣ, ਫਰਸ਼ਬੰਦੀ ਐਨ ਪੂਰੀ ਤਰ੍ਹਾਂ ਕੰਪਲੀਟ ਹੋਵੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਹ ਇਹ ਮੇਰੇ ਮਨ ਦੀ ਇੱਛਾ ਹੈ।
ਬਿਲਕੁਲ ਸਰਪੰਚ ਸਾਹਿਬ, ਕਈ ਪਿੰਡਾਂ ਦੇ ਵਿੱਚ ਆਪਾਂ ਦੇਖਿਆ ਹੈ ਕਿ ਉੱਥੇ ਫੁੱਲ ਬੂਟੇ ਲੱਗੇ ਹੁੰਦੇ ਨੇ ਬਹੁਤ ਵਧੀਆ ਢੰਗ ਨਾਲ, ਹੈ ਨਾ? ਜਿੱਦਾਂ ਜਾਂਦੇ ਹਾਂ ਆਪਾਂ ਬਹੁਤ ਹਰ ਇੱਕ ਪਿੰਡ ਨੂੰ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਜੀ।
ਮੈਂ ਇੱਕ ਹੋਰ ਇਹਦੇ ਵਿੱਚ ਐਡ ਕਰਨੀ ਚਾਹੁੰਦਾ ਵੀ ਜਿਹੜੀ ਸ਼ਮਸ਼ਾਨ ਘਾਟ ਨੂੰ ਗਲੀ ਜਾਂਦੀ ਸੀ, ਉਹ ਬਹੁਤ ਚਿਰ ਤੋਂ ਮਤਲਬ ਨਾ ਕੱਚੀ ਸੀ, ਗੋਰੀ ਸੀ, ਪੈਂਡਿੰਗ ਪਈ ਸੀ, ਉਹ ਅਸੀਂ ਮਤਲਬ ਕੰਪਲੀਟ ਕੀਤੀ ਹੈਗੀ ਆ।
ਹਾਂਜੀ। ਪੈਂਡਿੰਗ ਪਈ ਜੀ। ਹਾਂਜੀ। ਠੀਕ ਹੈ ਜੀ।
ਘੱਟ ਤੋਂ ਘੱਟ ਇੱਕ ਕਿਲੋਮੀਟਰ ਦਾ ਉਹ ਰਸਤਾ ਹੈਗਾ, ਉੱਥੇ ਇੰਟਰਲੋਕ ਵਗੈਰਾ ਲਾ ਕੇ ਉਹ ਕੰਪਲੀਟ ਕਰਤੀ ਆ।
ਹਾਂਜੀ। ਹਾਂਜੀ।
ਤੇ ਆਪਾਂ ਹੁਣ ਨਸ਼ਿਆਂ ਦੇ ਮੁੱਦੇ ਤੇ ਆਉਣਾ ਸੀ, ਉਹ ਆਉਂਦੇ ਆਪਾਂ ਬਾਅਦ ਚੋਂ। ਪਹਿਲਾਂ ਇੱਕ ਸਰਪੰਚ ਸਾਹਿਬ ਜੀ ਗੱਲ ਤੁਹਾਡੇ ਤੋਂ ਕਲੀਅਰ ਕਰਨੀ ਆਪਾਂ ਕਿ ਇੱਕ ਤੁਹਾਡੇ ਪਿੰਡ ਕ੍ਰੈਸ਼ਰ ਨੂੰ ਸੜਕ ਦਿੱਤੀ ਹੈ।
ਬਿਲਕੁਲ।
ਦਿੱਤੀ ਹੈ ਨਾ, ਤੇ ਉਹ ਸਾਨੂੰ ਅੱਜ ਕਲੀਅਰ ਕਰੋ।
ਹਾਂ।
ਕਈ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ ਕਿ ਇਹ ਸਰਪੰਚ ਸਾਹਿਬ ਨੇ ਦਿੱਤੀ ਹੈ। ਉਹ ਇਹ ਤੁਹਾਨੂੰ ਦੱਸ ਦਿਓ ਕਿ ਸਾਡੇ ਦਰਸ਼ਕਾਂ ਨੂੰ ਵੀ ਦੱਸ ਦਿਓ ਕਿ ਕਲੀਅਰ ਹੋ ਜਾਵੇ ਅੱਜ, ਜਿਹੜੇ ਤੁਹਾਡੇ ਤੇ ਆਰੋਪ ਲਾਉਂਦੇ ਵੀ ਹੈ ਉਹਨਾਂ ਤੱਕ ਵੀ ਇਹ ਗੱਲ ਪਹੁੰਚ ਜਾਵੇ ਕਿ ਸਰਪੰਚ ਸਾਹਿਬ ਇਹ ਕੀ ਕੀ ਗ- ਮੁੱਦਾ ਆ, ਕਿੱਦਾਂ ਸੜਕ ਮਨਜ਼ੂਰ ਹੋਈ ਆ, ਉਹ ਕਿੱਦਾਂ ਨਹੀਂ ਹੋਈ, ਇਹ ਸਾਰਾ ਤੁਸੀਂ ਵਾਕਿਆ ਦੱਸੋ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਨਾ ਤੁਹਾਡਾ ਇਸ ਗੱਲ ਲਈ ਧੰਨਵਾਦੀ ਹਾਂ ਕਿ ਮੈਨੂੰ ਇਹ ਆਪਣਾ ਇਹ ਪੱਖ ਰੱਖਣ ਦਾ ਤੁਹਾਡੇ ਮੰਚ ਤੋਂ ਇਹ ਮੌਕਾ ਮਿਲਿਆ।
Thank ਧੰਨਵਾਦ ਜੀ।
ਇਹ ਜਿਹੜਾ ਰਸਤਾ ਹੈਗਾ, ਮੇਰੇ ਤੋਂ ਪਹਿਲੀ ਪੰਚਾਇਤ ਦਾ ਦਿੱਤਾ ਹੋਇਆ ਰਸਤਾ ਹੈ ਇਹ।
ਠੀਕ ਹੈ ਜੀ।
ਠੀਕ ਆ, ਉਹਨਾਂ ਨੇ ਸਾਨੂੰ ਨਹੀਂ ਪਤਾ ਵੀ ਕਿਸ ਤਰੀਕੇ ਨਾਲ ਦਿੱਤਾ ਸੀਗਾ, ਲੇਕਿਨ ਜਦੋਂ ਅਸੀਂ ਪਾਵਰ ਚ ਆਏ, ਮੇਰੀ ਪੰਚਾਇਤ ਪਾਵਰ ਚ ਆਈ ਆ, ਅਸੀਂ ਬਕਾਇਦਾ ਰੈਜੂਲੇਸ਼ਨ ਪਾ ਕੇ, ਬਕਾਇਦਾ ਪੰਜਾਬ ਗੌਰਮੈਂਟ ਦੀ ਮਨਜ਼ੂਰੀ ਲੈ ਕੇ ਇਹ ਰਸਤਾ ਦਿੱਤਾ ਹੈ।
ਹਾਂਜੀ। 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 ਹਾਂ ਹਾਂਜੀ। ਹਾਂਜੀ। ਠੀਕ ਹੈ ਜੀ।
ਅਸੀਂ ਇਹਦੇ ਅਵਜ਼ਾਨੇ ਦੇ ਵਿੱਚ ਉਹਨਾਂ ਕੋਲੋਂ ਪੈਸੇ ਲੈਂਦੇ ਆ, ਜਿਹੜੇ ਕਿ ਪਿੰਡ ਦੀ ਡਿਵੈਲਪਮੈਂਟ ਦੇ ਵਿੱਚ ਇੱਕ ਬਹੁਤ ਬੜਾ ਰੋਲ ਅਦਾ ਕਰ ਰਹੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਪੈਸੇ ਮੋਟੀ ਰਕਮ ਆ, ਠੀਕ ਹੈ ਨਾ, ਮਤਲਬ ਉਹਦੇ ਨਾਲ ਅਸੀਂ ਪਿੰਡ ਦੀ ਡਿਵੈਲਪਮੈਂਟ ਕਰ ਰਹੇ ਹਾਂ।
ਹਾਂਜੀ। ਠੀਕ ਹੈ ਜੀ। ਡਿਵੈਲਪਮੈਂਟ ਕਰ ਰਹੇ ਹਾਂ। ਠੀਕ ਹੈ ਜੀ।
ਦੂਜੀ ਗੱਲ, ਇਹਦੇ ਨਾਲ ਹੀ ਜੁੜਦੀ ਗੱਲ ਇਹ ਆ,
ਹਾਂਜੀ। ਹਾਂਜੀ।
ਕਈ ਮੇਰੇ ਭਰਾ ਪੱਤਰਕਾਰ ਜਾਂ ਕਈ ਹੋਰ ਨੁਮਾਇੰਦੇ ਜਿਹੜੇ ਹੈਗੇ ਆ, ਯੂਟਿਊਬਰ ਰੱਖ ਲਓ ਜਾਂ ਕੋਈ ਵੀ ਇੱਦਾਂ, ਉਹ ਜਾ ਜਾ ਕੇ ਉੱਥੇ ਨਾ ਮਤਲਬ ਵੀਡੀਓ ਬਣਾ ਬਣਾ ਕੇ ਪਾਉਂਦੇ ਮੇਰੇ ਖਿਲਾਫ ਵੀ ਇਹ ਇਸ ਪੰਚਾਇਤ ਨੇ ਇਹ ਬਹੁਤ ਮਾੜਾ ਕੰਮ ਕੀਤਾ ਆ, ਇਹਦੇ ਨਾਲ ਹਿਮਾਚਲ ਦਾ ਪਾਣੀ ਆ ਰਿਹਾ, ਹਿਮਾਚਲ ਤੋਂ ਪਾਣੀ ਆ ਕੇ ਉਹ ਪਿੰਡਾਂ ਦੀ ਤਬਾਹੀ ਕਰ ਰਿਹਾ ਹੈਗਾ।
ਹਾਂਜੀ। You ਯੂਟਿਊਬਰ ਬਣ ਜਾਂਦੇ ਕਈ। ਹਾਂਜੀ। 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 ਜੀ। ਹਾਂਜੀ।
ਮੈਂ ਇੱਥੇ ਮਤਲਬ ਗੱਲ ਕਲੀਅਰ ਕਰਨੀ ਚਾਹਨਾ, ਉਹ ਤੱਥਾਂ ਤੋਂ ਅਣਜਾਣੂ ਨੇ।
ਅੰਜਾਮ ਇਸੇ ਕਰਕੇ ਮੈਂ ਅੱਜ ਇਹ ਗੱਲ ਕਲੀਅਰ ਕਰਵਾਈ ਹੈ ਜੀ।
ਹਾਂ, ਮੈਂ ਉਹ ਤੱਥ ਕਲੀਅਰ ਕਰਨਾ ਚਾਹਨਾ।
ਹਾਂਜੀ।
ਪਹਿਲੀ ਗੱਲ ਤਾਂ ਹਿਮਾਚਲ ਦੇ ਵਿੱਚ ਜਿਹੜੀ ਖਨਨ ਹੈਗੀ ਆ ਉਹ ਵੈਧ ਆ, ਉਹ ਆਪਣੀਆਂ ਪਹਾੜੀਆਂ ਚੋਂ ਮਤਲਬ ਇਹ ਪਦਾਰਥ ਕੱਢ ਸਕਦੇ, ਜੋ ਵੀ ਉਹਨਾਂ ਨੂੰ ਮਟੀਰੀਅਲ ਚਾਹੀਦਾ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ।
ਹਾਂਜੀ। ਹਾਂਜੀ। ਵੈਧ ਹੈ। ਹਾਂਜੀ। ਰੋਕ ਨਹੀਂ ਸਕਦੇ।
ਦੂਜੀ ਗੱਲ ਇਹ ਆ, ਪੰਜਾਬ ਦੀ ਹੱਦ ਦੇ ਵਿੱਚ ਜਿੱਥੇ ਸਾਡੀ ਹੱਦ ਆ ਉੱਥੇ ਕੋਈ ਮਾਈਨਿੰਗ ਨਹੀਂ ਹੁੰਦੀ, ਠੀਕ ਹੈ ਨਾ, ਤੇ ਉੱਥੇ ਇਸ ਤਰ੍ਹਾਂ ਦੇ ਕੋਈ ਵੀ ਗੱਲਬਾਤ ਨਹੀਂ ਹੈਗੀ, ਤੇ ਨਾ ਹੀ ਹਿਮਾਚਲ ਤੋਂ ਕੋਈ ਪਾਣੀ ਇੱਧਰ ਕ੍ਰੋਸ ਕਰਦਾ।
ਹਾਂਜੀ। ਹਾਂਜੀ। ਜੀ ਜੀ। ਹਾਂਜੀ। ਹਾਂਜੀ। ਹਾਂਜੀ।
ਇਹ ਜਿਹੜਾ ਪਾਣੀ ਹੈਗਾ ਜਿੱਦਾਂ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਆਉਂਦਾ ਹੈਗਾ, ਉੱਪਰੋਂ ਆਉਂਦਾ, ਅੱਗੇ ਵੀ ਆਉਂਦਾ, ਅੱਗੇ ਵੀ ਖੱਡਾਂ ਦੇ ਰੂਪ ਦੇ ਵਿੱਚ ਆ ਕੇ ਪਿੰਡ ਦੇ ਵਿੱਚੋਂ ਨਿਕਲ ਜਾਂਦਾ ਹੈਗਾ।
ਹਾਂਜੀ। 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 ਹਾਂਜੀ।
ਹੁਣ ਵੀ ਉਹ ਇਸੇ ਤਰ੍ਹਾਂ ਆਉਂਦਾ ਹੈਗਾ।
ਹਾਂਜੀ।
ਹੁਣ ਕਾਰਨ ਇੱਕ ਹੋਰ ਬਣਿਆ,
ਹਾਂਜੀ।
ਕਿਉਂਕਿ ਇੱਥੇ ਉੱਪਰਲੇ ਪਾਸੇ ਪਹਾੜਾਂ ਤੋਂ ਥੱਲੇ ਇੱਕ ਨਹਿਰ ਬਣ ਗਈ।
ਠੀਕ ਹੈ ਜੀ।
ਨਹਿਰ ਬਣਨ ਦੇ ਨਾਲ ਉਹਦੀ ਜਿਹੜੀ ਪਟੜੀ ਹੈਗੀ ਆ, ਨਹਿਰ ਦੇ ਨਾਲ ਨਾਲ ਪਟੜੀ ਪਟੜੀ ਬਣ ਗਈ, ਉਹ ਉੱਚੀ ਆ, ਉੱਥੇ ਆ ਕੇ ਪਾਣੀ ਰੁਕ ਜਾਂਦਾ।
ਹਾਂਜੀ। ਹਾਂਜੀ।
ਜਦੋਂ ਪਹਾੜਾਂ ਤੋਂ ਪਾਣੀ ਆਉਂਦਾ, ਉੱਥੇ ਆ ਕੇ ਰੁਕ ਜਾਂਦਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਦੂਜੀ ਗੱਲ, ਬਰਸਾਤ ਦੇ ਦਿਨਾਂ ਦੇ ਵਿੱਚ ਹੀ ਉਧਰੋਂ ਤਲਵਾੜਾ ਡੈਮ ਤੋਂ ਪਾਣੀ ਆਉਂਦਾ ਨਹਿਰ ਦੇ ਵਿੱਚ, ਉਹ ਵੀ ਭਰਿਆ ਆਉਂਦਾ, ਜਾਂ ਬਾਕੀ ਪਿੰਡਾਂ ਤੋਂ ਮੀਂਹ ਦਾ ਪਾਣੀ ਰੱਖ ਲਓ, ਉਹ ਵੀ ਨਹਿਰ ਦੇ ਵਿੱਚ ਆਉਂਦਾ ਹੈਗਾ।
ਹਾਂਜੀ। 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 ਹਾਂਜੀ।
ਉਸੇ ਨਹਿਰ ਦੇ ਵਿੱਚ ਪਿੱਛੇ ਵੀ ਪਾਣੀ ਰੁਕਿਆ ਹੁੰਦਾ ਨਹਿਰ ਤੋਂ, ਨਹਿਰ ਵੀ ਭਰੀ ਹੁੰਦੀ ਆ।
ਠੀਕ ਹੈ। ਠੀਕ। ਹਾਂਜੀ। ਹਾਂਜੀ।
ਪਾਣੀ ਜ਼ੋਰ ਪਾ ਕੇ ਉਹ ਨਹਿਰ ਨੂੰ ਤੋੜ ਦਿੰਦਾ, ਜਿਹੜਾ ਕਿ ਅੱਜ ਅਸੀਂ ਕਹਿੰਦੇ ਪਏ ਹੜ੍ਹ ਆਉਂਦੇ ਆ, ਉਹ ਹੜ੍ਹਾਂ ਦਾ ਰੂਪ ਧਾਰਨ ਕਰ ਲੈਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਅਸੀਂ ਮੈਂ ਕਹਿੰਦਾ ਅਸੀਂ ਭਾਗਾਂ ਵਾਲੇ ਆ, ਮੇਰਾ ਪਿੰਡ ਭਾਗਾਂ ਵਾਲਾ, ਜੇ ਉਹ ਪਾਣੀ ਆਉਂਦਾ ਅਸੀਂ ਪਿੰਡ ਦੇ ਵਿੱਚੋਂ ਉਸ ਪਾਣੀ ਨੂੰ ਕੰਟਰੋਲ ਕਰਕੇ ਬਾਹਰ ਕੱਢ ਦਈਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਸੋ ਮੈਂ ਇਹ ਕਹਿੰਦਾ ਵੀ ਸਾਡੇ ਪਿੰਡ ਨੂੰ ਇਸ ਚੀਜ਼ ਦਾ ਕੋਈ ਨੁਕਸਾਨ ਨਹੀਂ, ਉਲਟਾ ਸਾਨੂੰ ਜਿਹੜਾ ਅਸੀਂ ਰਾਹ ਦਿੱਤਾ ਉਹਦਾ ਫਾਇਦਾ ਹੈ।
ਹਾਂਜੀ। ਹਾਂਜੀ। ਫਾਇਦਾ ਹੈ।
ਬਾਕੀ ਇਹ ਵੀ ਗੱਲ ਹੈਗੀ ਆ, ਮੈਂ ਆਪਣੇ ਪਿੰਡ ਵਾਸੀਆਂ ਦੇ ਨਾਲ ਆ, ਠੀਕ ਹੈ ਨਾ।
ਹਾਂਜੀ। ਹਾਂਜੀ।
ਜੇ ਉਹ ਰਸਤਾ ਮਤਲਬ ਕਿਸੇ ਤਰ੍ਹਾਂ ਬੰਦ ਵੀ ਹੁੰਦਾ ਤਾਂ ਮੈਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਮੇਰੇ ਪਿੰਡ ਵਾਸੀ ਆ, ਠੀਕ ਹੈ ਨਾ।
ਬਿਲਕੁਲ ਜੀ। ਹਾਂਜੀ।
ਸਾਨੂੰ ਹਾਂ ਮਤਲਬ ਅਮਾਉਂਟ ਆਊਗੀ ਤਾਂ ਅਸੀਂ ਮੈਂ ਡਿਵੈਲਪਮੈਂਟ ਕਰ ਦੇਵਾਂ, ਨਾ ਬੰਦ ਹੋ ਗਈ ਤਾਂ ਅਸੀਂ ਨਾ ਕਰਾਂਗੇ, ਠੀਕ ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਇਹਦੇ ਵਿੱਚ ਮੈਂ ਇਹ ਸਫਾਈ ਦੇਣੀ ਚਾਹੁੰਦਾ ਸੀ।
ਠੀਕ ਹੈ ਜੀ। ਹੁਣ ਆਪਾਂ ਦਰਸ਼ਕਾਂ ਨੂੰ ਆਪਣੇ ਦੱਸ ਦੇਣਾ ਚਾਹੁੰਦੇ ਹਾਂ ਕਿ ਕਈ ਜਿੱਦਾਂ ਕਹਿ ਦਈਏ ਬਰਸਾਤੀ ਡੱਡੂ ਹੁੰਦੇ ਆ ਕਿ ਇਲੈਕਸ਼ਨ ਲਾਗੇ ਆਇਆ ਨਹੀਂ ਅਤੇ ਵੀਡੀਓ ਪੈਣਾ ਸ਼ੁਰੂ ਹੋ ਜਾਂਦੀਆਂ ਜੀ ਕਿ ਸਰਪੰਚ ਸਾਹਿਬ ਆਪ ਮਾਈਨਿੰਗ ਕਰਾ ਰਹੇ ਨੇ, ਇਹ ਕਰਾ ਰਹੇ ਨੇ। ਇਹਦੇ ਵਿੱਚ ਹੁਣ ਸਰਪੰਚ ਸਾਹਿਬ ਨੇ ਆਪਣਾ ਪੱਖ ਰੱਖਿਆ ਕਿ ਉਹਨਾਂ ਦਾ ਕੋਈ ਹੱਥ ਨਹੀਂ ਹੈਗਾ। ਠੀਕ ਹੈ ਜੀ। ਇਹ ਜਿਹੜਾ ਜੋ ਦਿੱਤਾ ਵੀ ਹੋਇਆ ਰਸਤਾ, ਇਹ ਸਰਪੰਚ ਸਾਹਿਬ ਦੀ ਸ- ਜਦੋਂ ਪੰਚਾਇਤ ਵੀ ਨਹੀਂ ਸੀਗੀ। ਪਹਿਲਾਂ ਨੋਟ ਕਰੋ ਇਹ ਗੱਲ ਸਾਰੇ ਜਣੇ, ਜਿਹੜੇ ਪੱਤਰਕਾਰ ਵੀਰ ਵੀ ਅੱਗੇ ਅੱਧੇ ਕਹਿੰਦੇ ਨੇ ਕਿ ਇਹ ਸਰਪੰਚ ਸਾਹਿਬ ਨੇ ਦਿੱਤਾ ਆ। ਜਿਸ ਟਾਈਮ ਇਹ ਰਸਤਾ ਦਿੱਤਾ ਗਿਆ ਉਸ ਟਾਈਮ ਸਰਪੰਚ ਸਾਹਿਬ ਦੀ ਤਾਂ ਪੰਚਾਇਤ ਹੀ ਨਹੀਂ ਸੀ। ਇਹਨਾਂ ਦੀ ਪੰਚਾਇਤ ਤਾਂ ਉਸ ਤੋਂ ਬਾਅਦ ਆਉਂਦੀ ਹੈ। ਅਤੇ ਉਹ ਉਹ ਬਿਲਕੁਲ ਔਨ ਕੈਮਰਾ ਮੰਨ ਰਹੇ ਨੇ ਕਿ ਸਾਨੂੰ ਉਹ ਜੋ ਕੁਛ ਦਿੰਦੇ ਨੇ, ਆਪਾਂ ਉਹ ਪੂਰੀ ਜਿੱਦਾਂ ਕਹਿ ਦਈਏ ਇੱਕ ਆਪਣੀ ਪੰਚਾਇਤ ਦੇ ਥਰੂ ਪਿੰਡ ਦੀ ਡਿਵੈਲਪਮੈਂਟ 'ਤੇ ਲਾਉਂਦੇ ਹਾਂ। ਇਹ ਸਾਰੇ ਪਿੰਡ ਨੂੰ ਪਤਾ, ਇਸੇ ਕਰਕੇ ਇਹਨਾਂ ਨੂੰ ਦੂਜੀ ਵਾਰ ਸਰਪੰਚ ਚੁਣਿਆ ਗਿਆ। ਜੇ ਇਹ ਖਾਂਦੇ ਹੋਣ, ਜਿਸ ਤਰ੍ਹਾਂ ਤੁਸੀਂ ਇਸ ਕਈ ਪੱਤਰਕਾਰ ਭਰਾ ਬੋਲਦੇ ਕਿ ਵੀ ਥੈਲੇ ਭਰ ਭਰ ਸਰਪੰਚ ਨੂੰ ਮਿਲਦੇ ਆ, ਤੇ ਜੇ
ਲੀਡਰ ਕਹਿੰਦੇ ਆ, ਲੀਡਰ
ਜੇ ਕਿਸੇ ਸਰਪੰਚ ਸਾਹਿਬ ਨੂੰ ਇੱਦਾਂ ਮਿਲਦੇ ਹੋਣ ਤਾਂ ਇਹਨਾਂ ਨੂੰ ਦੁਬਾਰਾ ਪਿੰਡ ਵਾਲੇ ਕਿਉਂ ਚੁਣਦੇ? ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ ਤੇ ਸੋਚੋ ਜੀ, ਸਰਪੰਚ ਸਾਹਿਬ ਨੂੰ ਦੂਜੀ ਵਾਰ ਚੁਣਨਾ ਇਹ ਸਾਫ਼ ਦਿਖਾਈ ਦਿੰਦਾ ਹੈ ਕਿ ਇਹ ਇਮਾਨਦਾਰ ਸ਼ਖਸੀਅਤ ਨੇ ਤੇ ਪਾਈ ਪਾਈ ਦਾ ਹਿਸਾਬ ਰੱਖਣ ਵਾਲੇ ਨੇ। ਤੇ ਇੱਕ ਗੱਲ ਹੋਰ ਇੱਥੇ ਕਰ ਦੇਣਾ ਚਾਹੁੰਦਾ ਮੈਂ, ਐਨ ਆਰ I ਵੀਰ ਪਝੱਤਰ ਲੱਖ ਰੁਪਈਆ ਇਹਨਾਂ ਨੂੰ ਦਿੰਦੇ ਨੇ, ਇਹਨਾਂ ਦੇ ਵਿਸ਼ਵਾਸ ਤੇ ਦਿੱਤਾ, ਇਹਨਾਂ ਦੀ ਇਮਾਨਦਾਰੀ ਤੇ ਦਿੱਤਾ।
ਮੇਰੇ ਵਿਸ਼ਵਾਸ ਤੇ ਦਿੱਤੇ ਉਹਨਾਂ ਨੇ।
ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਦਾ ਕੋਈ ਵੀ ਜੋ ਕਿਸੇ ਨੂੰ ਵੀ ਕਿਸੇ ਨੂੰ ਵੀ ਕਿਸੇ ਜਦੀ ਕਹਿ ਦਈਏ ਕਿ ਪ੍ਰੂਫ ਬਿਨਾਂ ਪ੍ਰੂਫ ਤੇ ਕਿਸੇ ਨੂੰ ਵੀ ਆਪਾਂ ਭੰਡਣਾ ਨਹੀਂ ਚਾਹੀਦਾ। ਇੱਕ ਇਮਾਨਦਾਰ ਸ਼ਖਸੀਅਤ ਨੇ ਸਰਪੰਚ, ਤੇ ਇਸ ਤਰ੍ਹਾਂ ਭੰਡਣਾ ਵਾਲਿਆਂ ਨੂੰ ਮੈਂ ਸਾਰਿਆਂ ਨੂੰ ਕਹਿੰਦਾ, ਹੱਥ ਜੋੜ ਕੇ ਬੇਨਤੀ ਕਰਦਾ ਭਈ ਜਦ ਤੱਕ ਤੁਸੀਂ ਕਿਸੇ ਬਾਰੇ ਕੁਝ ਜਾਣਦੇ ਨਹੀਂ ਨਾ, ਬਿਨਾਂ ਜਾਣੇ ਕਿਸੇ ਨੂੰ ਭੰਡਣਾ ਬਹੁਤ ਬੁਰੀ ਗੱਲ ਹੈ। ਠੀਕ ਹੈ ਜੀ। ਤੇ ਇੱਕ ਇਮਾਨਦਾਰ ਸ਼ਖਸੀਅਤ ਨੂੰ ਖਾਸ ਕਰਕੇ ਹੁਣ ਸਾਰਿਆਂ ਨੂੰ ਜਵਾਬ ਮਿਲ ਚੁੱਕਿਆ ਹੋਣਾ ਕਿ ਇਹ ਦੂਜੀ ਵਾਰ ਸਰਪੰਚ ਬਣ ਬਣ ਗਏ। ਇਸ ਤੋਂ ਹੀ ਜਵਾਬ ਤਾਂ ਮਿਲ ਗਿਆ ਸੀ, ਬਟ ਹੁਣ ਮੈਂ ਕਲੀਅਰ ਕਰਵਾ ਵੀ ਦਿੱਤਾ ਆ, ਕਿਉਂਕਿ ਜਿਨ੍ਹਾਂ ਦੇ ਮਨ 'ਚ ਥੋੜਾ ਬਹੁਤਾ ਡਾਊਟ ਸੀ ਉਹ ਕਲੀਅਰ ਹੋ ਗਿਆ। ਤੇ ਹੁਣ ਸਰਪੰਚ ਸਾਹਿਬ ਆਪਾਂ ਆਈਏ ਨਸ਼ਿਆਂ ਵੱਲ ਨੂੰ। ਨਸ਼ਿਆਂ ਦੇ ਮੁੱਦੇ ਤੇ ਤੁਸੀਂ ਹੁਣ ਸਰਪੰਚ ਸਾਹਿਬ ਕਿੱਦਾਂ ਦੇਖਦੇ ਆ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹਦਾ ਇੱਕ ਕੋਹੜ ਆ,
ਹਾਂਜੀ, ਬਹੁਤ ਬੜਾ ਕੋਹੜ ਹੈ ਜੀ ਇਹ।
ਬਹੁਤ ਬੜਾ ਕੋਹੜ ਆ।
ਹਾਂਜੀ,
ਇਹ ਕੋਈ ਵੀ ਇਕੱਲਾ ਬੰਦਾ ਇਹਨੂੰ ਮਤਲਬ ਕੋਹੜ ਨੂੰ ਖਤਮ ਨਹੀਂ ਕਰ ਸਕਦਾ।
ਬਿਲਕੁਲ ਜੀ, ਬਿਲਕੁਲ।
ਇਹ ਸਾਨੂੰ ਸਾਰਿਆਂ ਨੂੰ ਇਹ ਤੇ ਮਤਲਬ ਹਿੰਮਤ ਦੇ ਨਾਲ ਉਪਰਾਲਾ ਕਰਨਾ ਪੈਣਾ, ਠੀਕ ਹੈ ਨਾ, ਤੇ ਬੱਚਿਆਂ ਨੂੰ ਸਮਝਾਉਣਾ ਪੈਣਾ ਔਰ ਖਾਸ ਕਰਕੇ ਗੌਰਮੈਂਟਾਂ ਨੂੰ ਇਹਦੀ ਮਤਲਬ ਬੈਕਗਰਾਉਂਡ ਸਮਝਣੀ ਚਾ ਪੈਣੀ ਆ ਵੀ ਇਹ ਨਸ਼ੇ ਕਿਉਂ ਵੱਧ ਰਹੇ ਆ।
ਉਪਰਾਲਾ ਕਰਨਾ ਪੈਣਾ। ਹਾਂਜੀ। ਹਾਂਜੀ। ਕਿਉਂ ਵੱਧ ਰਹੇ?
ਸਭ ਤੋਂ ਬੜਾ ਇਹਦੇ ਵਿੱਚ ਮਤਲਬ ਰਸਤੇ 'ਚ ਰੋ- ਰੋੜਾ ਜਿਹੜਾ ਹੈਗਾ ਉਹ ਹੈਗੀ ਅਨਐਮਪਲੋਇਮੈਂਟ।
ਹਾਂਜੀ। ਅਨਇੰਪਲੋਇਮੈਂਟ, ਬਿਲਕੁਲ।
ਬੱਚੇ ਸਾਡਿਆਂ ਨੂੰ ਕੰਮ ਮਿਲੂਗਾ, ਬੱਚੇ ਉੱਧਰ ਮਤਲਬ ਰੁਝੇਵਾਂ ਆਪਣਾ ਦਿਮਾਗ ਲਿਜਾਣਗੇ।
ਹਾਂਜੀ, ਵਿਹਲੇ ਬੈਠੇ ਦਿਮਾਗ ਉੱਧਰ ਨੂੰ ਜਾਂਦਾ।
ਹਾਂ, ਤੇ ਵਿਹਲਾ ਜਿਹੜਾ ਮ- ਮਨ ਹੈਗਾ ਸ਼ੈਤਾਨ ਦਾ ਘਰ ਆ।
ਹਾਂਜੀ।
ਤੇ ਇਹ ਵੀ ਗੱਲ ਹੈਗੀ ਵੀ ਨਿਆਣਿਆਂ ਦਾ ਟਾਈਮ ਨਹੀਂ ਪਾਸ ਹੁੰਦਾ, ਉਹ ਕਈ ਫਿਰ ਨਿਆਣੇ ਭਟਕ ਜਾਂਦੇ ਆ ਇੱਧਰ, ਟਾਈਮ ਪਾਸ ਕਰਨ ਦਾ ਉਹ ਜਰੀਆ ਲੱਭ ਲੈਂਦੇ ਆ।
ਹਾਂਜੀ। ਹਾਂਜੀ। ਸਰਪੰਚ ਸਾਹਿਬ, ਇੱਕ ਇੱਥੇ ਮੈਂ ਇੱਕ ਗੱਲ ਹੋਰ ਰੱਖਣੀ ਚਾਹੁੰਦਾ, ਮੈਂ ਹਰ ਇੱਕ ਪਿੰਡ 'ਚ ਪਿੰਡ 'ਚ ਰੱਖ ਕੇ ਆਇਆ। ਚਲੋ ਤੁਸੀਂ ਮੇਰੇ ਤੋਂ ਬਹੁਤ ਸੀਨੀਅਰ ਆ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਜੇ ਆਪਾਂ ਹਰ, ਜਿੱਦਾਂ ਹੁਣ ਤੁਹਾਡੇ ਪਿੰਡ 'ਚ ਕਿੰਨੇ ਵਾਰਡ ਨੇ?
ਅੱਠ ਵਾਰ, ਸੌਰੀ ਸੱਤ।
ਜਿੱਦਾਂ ਹੁਣ ਅੱਠ ਵਾਰਡ ਨੇ, ਸੱਤ ਵਾਰਡ ਨੇ, ਸੱਤਾਂ ਵਾਰਡਾਂ 'ਚ ਇੱਕ ਇੱਕ ਬੰਦੇ ਦੀ ਆਪਾਂ ਡਿਊਟੀ ਲਾਈਏ ਕਿ ਆ ਵੀ ਉਹ ਦੇਖਣਾ ਕਿ ਆਪਣੇ ਵਾਰਡ ਵਿੱਚ ਕਿਹੜਾ ਕਿਹੜਾ ਬੰਦਾ ਨਸ਼ਾ ਕਰਦਾ, ਆਪਾਂ ਉਸ ਬੱਚੇ ਦਾ ਜਿੱਦਾਂ ਕਹਿ ਦਈਏ ਗੁਪਤ ਢੰਗ ਨਾਲ, ਕਿਉਂਕਿ ਸਾਰਿਆਂ ਦੇ ਸਾਹਮਣੇ ਘਰ ਦੇ ਵੀ ਉਹ ਨਹੀਂ ਨਹੀਂ ਕਰਨਗੇ, ਤੁਹਾਨੂੰ ਨਹੀਂ ਅਨੁਮਤੀ ਦੇਣਗੇ ਕਿ ਸਾਡੇ ਬੱਚੇ ਦਾ ਇਲਾਜ ਕਰਾਓ, ਉਹ ਮੰਨਣਗੇ ਨਹੀਂ। ਪਹਿਲੀ ਗੱਲ ਤਾਂ ਜੇ ਆਪਾਂ ਉਹਨਾਂ ਦਾ ਗੁਪਤ ਤਰੀਕੇ ਨਾਲ ਇਹਦੇ ਕਿਸੇ ਨਾ ਕਿਸੇ ਬਿਨਾਂ ਕਿਸੇ ਨੂੰ ਦੱਸੇ ਇਲਾਜ ਕਰਾਉਣਾ ਕਰਾਈਏ, ਠੀਕ ਹੈ ਜੀ, ਤੇ ਜਿਹੜੇ ਬੱਚੇ ਜਿਹੜੇ ਵੇਚਦੇ ਨੇ ਉਹਨਾਂ ਤੇ ਕਾਰਵਾਈ ਕਾਰਵਾਈ ਕਰਾਈਏ, ਤਾਂ ਇਸ ਤਰ੍ਹਾਂ ਜੇ ਹਰ ਹਰ ਇੱਕ ਪਿੰਡ ਦੀ ਗੱਲ ਕਰਦਾ ਮੈਂ, ਇਕੱਲੇ ਤੁਹਾਡੇ ਪਿੰਡ ਦੀ ਨਹੀਂ ਗੱਲ ਕਰਦਾ, ਜੇ ਹਰ ਇੱਕ ਪਿੰਡ ਦੇ ਸਰਪੰਚ ਇੱਦਾਂ ਪਿੰਡ 'ਚ ਇੱਕ ਕਮੇਟੀ ਬਣਾ ਕੇ ਪਿੰਡ ਨੂੰ ਸਾਂਭ ਲੈਣਾ, ਤਾਂ ਕਿਆ ਸੋਚਦੇ ਹੋ ਤੁਸੀਂ ਕਿ ਨਸ਼ੇ 'ਚ ਠੱਲ ਪੈ ਸਕਦੀ?
ਦੇਖੋ ਜੀ, ਕੋਸ਼ਿਸ਼ ਕਰਨ ਤੇ ਕਿਹੜੀ ਚੀਜ਼ ਆ ਜਿਹੜੀ ਹੱਲ ਨਹੀਂ ਹੁੰਦੀ ਹੈਗੀ, ਠੀਕ ਹੈ ਨਾ।
ਹਾਂਜੀ।
ਤੇ ਇਹ ਆ ਵੀ ਇਹਦੇ ਲਈ ਮਤ- ਪਿੰਡ ਦਾ ਸਹਿਯੋਗ ਚਾਹੀਦਾ ਇਸ ਕੰਮ ਦੇ ਲਈ, ਤੇ ਖਾਸ ਕਰਕੇ ਨੌਜਵਾਨ ਪੀੜ੍ਹੀ ਦਾ ਸਾਥ ਚਾਹੀਦਾ।
ਹਾਂਜੀ, ਬਿਲਕੁਲ ਜੀ, ਉਹ ਤਾਂ ਚਾਹੀਦਾ ਜੀ। ਬਿਲਕੁਲ ਚਾਹੀਦਾ, ਉਹਨਾਂ ਦਾ ਚਾਹੀਦਾ ਜੀ, ਕਿਉਂਕਿ ਨੌ ਇਹ ਕੰਮ ਨੌਜਵਾਨਾਂ ਨੂੰ ਹੀ ਪਤਾ ਹੁੰਦਾ।
ਤੇ ਹਾਂ, ਬਿਲਕੁਲ ਬਿਲਕੁਲ।
ਦੇਖੋ ਜੀ, ਹੁਣ ਬਜ਼ੁਰਗਾਂ ਨੂੰ ਨਹੀਂ ਪਤਾ ਹੁੰਦਾ ਕਿਹੜਾ ਬੰਦਾ ਨਸ਼ਾ ਕਰਦਾ। ਹੁਣ ਆਪਾਂ ਨੂੰ ਹਰ ਵਾਰਡ ਚੋਂ ਇੱਕ ਇਹੋ ਜਿਹੇ ਨੌਜਵਾਨ ਚੱਕਣੇ ਪੈਣੇ ਆ ਜਿਹੜੇ ਸਮਝਦਾਰ ਤੇ ਸੂਝਵਾਨ ਆ।
ਨੌ ਅੱਠ ਸੱਤ ਨੌਜਵਾਨ, ਜਿੱਦਾਂ ਹੁਣ ਤੁਹਾਡੇ ਆ, ਕਈਆਂ ਦੇ ਪੰਜ ਵਾ ਵਾਰਡ, ਉਹ ਪੰਜ ਨੌਜਵਾਨ ਇਹੋ ਜਿਹੇ ਚੱਕਣ, ਸੱਤ ਚੱਕਣ, ਉਹਨਾਂ ਦੀ ਡਿਊਟੀ ਸਿਰਫ ਇਸੇ ਕੰਮ ਤੇ ਲਾਈ ਜਾਵੇ ਕਿ ਤੁਸੀਂ ਆਪਣਾ ਕੰਮ ਜਿਹੜਾ ਕਰਦੇ ਹੋ ਕਰੋ, ਨੋ ਡਾਊਟ ਕਰੋ ਆਪਣਾ ਕੰਮ, ਤੇ ਬਸ ਤੁਸੀਂ ਇਹ ਵੀ ਨੋਟ ਕਰਨਾ ਕਿ ਆਪਣੇ ਵਾਰਡ ਦੇ ਵਿੱਚ ਨਸ਼ਾ ਕੌਣ ਕਰਦਾ ਕਿ ਕੌਣ ਵੇਚਦਾ। ਸਾਨੂੰ ਇੰਨੀ ਇਨਫੋਰਮੇਸ਼ਨ ਦੇਣੀ ਬਸ, ਬਾਕੀ ਅਸੀਂ ਜਾਣੀ ਤੇ ਸਾਡਾ ਕੰਮ ਜਾਣੀਏ।
ਚਲੋ, ਇਹਦੇ ਬਾਰੇ ਤਾਂ ਮੈਂ ਇਹੀ ਕਹਿ ਸਕਦਾ ਵੀ ਆਪਾਂ ਜਿੰਨਾ ਵੀ ਹੋ ਸਕੇ ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ।
ਹਾਂਜੀ। ਹਾਂਜੀ।
ਜਿੰਨਾ ਵੀ ਅਸੀਂ ਕਿਸੇ ਦੀ ਮਦਦ ਕਰ ਸਕਦੇ ਜਾਂ ਸਹਿਯੋਗ ਕਰ ਸਕਦੇ ਹਾਂ, ਉਹ ਆਪਾਂ ਕਰਾਂਗੇ।
ਹਾਂਜੀ। ਕਰਾਂਗੇ, ਠੀਕ ਹੈ ਜੀ। ਤੇ ਸਰ ਸਰਪੰਚ ਸਾਹਿਬ ਜੀ, ਹੋਰ ਜਾਣੀ ਤੁਸੀਂ ਜੇ ਕੋਈ ਪੱਖ ਰੱਖਣਾ ਚਾਹੁੰਦੇ ਹੋ ਆਪਣੇ ਪਿੰਡ ਪ੍ਰਤੀ, ਉਹ ਵੀ ਸਾਡੇ ਸਾਹਮਣੇ ਰੱਖ ਸਕਦੇ ਆ ਕਿ ਕੋਈ ਆਪਣਾ ਰਹਿ ਗਿਆ ਹੋਵੇ ਕਿਸੇ ਵਿਸ਼ੇ ਤੇ ਗੱਲ ਕਰਨੀ, ਕਿ ਕੋਈ ਜਿੱਦਾਂ ਸਟਰੀਟ ਲਾਈਟਾਂ ਤੇ, ਸੋਰੀ, ਸਟਰੀਟ ਲਾਈਟਾਂ ਬਾਰੇ, ਜਿੱਦਾਂ ਹੁਣ ਕਈ ਪਿੰਡਾਂ 'ਚ ਆ ਕਿ ਬਾਹਰ ਬੀਬੀਆਂ ਸੈਰ ਕਰਨ ਜਾਂਦੀਆਂ, ਅੱਜ ਕੱਲ੍ਹ ਬਹੁਤ ਲਵਾ ਰਹੇ ਆ ਕਿ ਤਾਂ ਜੋ ਕਿ ਆ ਤੁਹਾਨੂੰ ਪਤਾ ਹੀ ਹੈ ਬਹੁਤ ਅਣਹੋਣੀਆਂ ਘਟਨਾ ਵਾਪਰ ਰਹੀਆਂ ਨਸ਼ੇ ਕਰਕੇ, ਹੈ ਨਾ? ਉਹਦੇ ਪ੍ਰਤੀ ਤੁਹਾਡੇ ਪਿੰਡਾਂ ਵਿੱਚ ਤੁਸੀਂ ਇਹ ਕ- ਕਰ ਚੁੱਕੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਵੀ ਅਸੀਂ ਪਿੰਡ ਦੇ ਵਿੱਚ ਨੱਬੇ ਦੇ ਕਰੀਬ ਕਰੀਬ ਲਾਈਟਾਂ ਨਾ ਲਵਾ ਚੁੱਕੇ ਹਾਂ।
ਠੀਕ ਹੈ ਜੀ।
ਤੇ ਹੁਣ ਆਹ ਜਿੱਦਾਂ ਤੁਸੀਂ ਗੱਲ ਕੀਤੀ ਹੈਗੀ ਆ, ਇਹਦੇ ਲਈ ਮੈਂ ਮੈਂ ਵੀ ਇਹ ਮਹਿਸੂਸ ਕਰਦਾ ਕਿ ਜਿਹੜੀਆਂ ਪਿੰਡ ਤੋਂ ਬਾਹਰ ਨੂੰ ਜਾਣ ਵਾਲੀਆਂ ਫਿਰਨੀਆਂ ਜਾਂ ਸੜਕਾਂ ਹੈਗੀਆਂ, ਜਿੱਦਾਂ ਕਿ ਸਾਡੀਆਂ ਬੀਬੀਆਂ ਸ਼ਾਮ ਨੂੰ, ਭੈਣਾਂ, ਬਜ਼ੁਰਗ ਜਿਹੜੇ ਹੈਗੇ ਆ, ਸ਼ਾਮ ਸਵੇਰੇ ਕਿਤੇ ਸੈਰ ਵਗੈਰਾ ਕਰਨ ਜਾਂਦੇ ਆ, ਜੇ ਕਿਤੇ ਮਤਲਬ ਇਹ ਲਾਈਟਾਂ ਲੱਗੀਆਂ ਹੋਣ ਤਾਂ ਸ਼ਾਮ ਨੂੰ ਕੋਈ ਲੇਟ ਫੇਟ ਵੀ ਕੋਈ ਮਤਲਬ ਜਾ ਸਕਦਾ ਹੈਗਾ।
ਹਾਂਜੀ। ਠੀਕ ਹੈ ਜੀ। ਹਾਂਜੀ। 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 ਬਿਲਕੁਲ ਜੀ, ਬਿਲਕੁਲ। ਜਾ ਸਕਦਾ ਜੀ। ਤਾਂ ਉਹਦੇ ਵਿੱਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੋਊਗੀ, ਲਾਈਟ 'ਚ ਦੂਰ ਤੱਕ ਬੰਦਾ ਦਿਖਾਈ ਦਊਗਾ ਤੇ ਉਹ ਅਨਸੇਫ ਨਹੀਂ ਮੰਨੂਗਾ ਆਪਣੇ ਆਪ ਨੂੰ, ਸੇਫ ਮੰਨੂਗਾ।
ਹਾਂ, ਬਿਲਕੁਲ ਬਿਲਕੁਲ। ਹਾਂ, ਜੇ ਇਹ ਇਹ ਕੰਮ ਵੀ ਹੋ ਜਾਵੇ ਤਾਂ ਬਹੁਤ ਵਧੀਆ ਆ, ਔਰ ਇਹ ਵੀ ਆਪਾਂ ਚਾਹੁੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਹੋ ਸਕਦਾ ਵੀ ਐਸ ਜਿੱਦਾਂ ਹੁਣ ਸਾਨੂੰ ਉਹ ਮੌਕਾ ਮਿਲਿਆ ਹੈਗਾ, ਆਹ ਜਿਹੜੀ ਟਰਮ ਮਿਲੀ ਹੈਗੀ, ਇਹਦੇ ਵਿੱਚ ਸ਼ਾਇਦ ਅਸੀਂ ਇਹ ਵੀ ਜ਼ਰੂਰ ਕਰੀਏ।
ਹਾਂਜੀ। ਹਾਂਜੀ। ਠੀਕ ਹੈ ਜੀ। ਬਾਕੀ ਸਰਪੰਚ ਸਾਹਿਬ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡੇ ਅਸੀਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ, ਤੇ ਜਿਹੜਾ ਤੁਸੀਂ ਸਾਨੂੰ ਸਮਾਂ ਦਿੱਤਾ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਮਹਾਰਾਜ, ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਆਏ, ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
Thank you sir.
Okay okay.